ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿਦਾਂ ਹਾਲ ਚਾਲ ਜੀ ਵੀਰ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਆਪਾਂ ਨੂੰ ਕਮੈਂਟਸ ਵਗੈਰਾ ਕਾਫੀ ਜ਼ਿਆਦਾ ਆ ਰਹੇ ਸੀਗੇ ਕਿ ਵੀਰੇ ਹੁਣ ਤੁਸੀਂ ਕਾਮੇਡੀ ਬੁਆਏ ਦੀ ਵੀਡੀਓ ਬਹੁਤ ਲੇਟ ਕਰਦੇ ਪਏ ਹੋ। ਤੇ ਮੈਂ ਕਿਹਾ ਚਲੋ,
ਕਾਮੇਡੀ ਬੁਆਏ ਦੀ ਵੀਡੀਓ ਦਰਅਸਲ ਨਾ ਪਿੱਛੇ ਕਿ ਇੱਕ ਦੋ ਵੀਡੀਓ ਮੈਨੂੰ ਮੁਨਾਸਬ ਨਹੀਂ ਸੀ ਲੱਗੀ।
ਕੀ ਮਤਲਬ? ਉਹ ਵਿੱਚ ਥੋੜੀ ਜਿਹੀ ਨਾ ਵੀਰੇ ਨੇ ਥੋੜੀ ਜਿਹੀ ਨਾ ਉਹ ਕੁੱਤੇ ਖਾਣੀ ਉਹਨਾਂ ਦੀ ਬਹੁਤੀ ਕਰਤੀ ਸੀ, ਮਤਲਬ ਕਿ ਥੋੜਾ ਜਿਹਾ ਨਾ ਵਲਗੈਰਿਟੀ ਵੀ ਆ ਗਈ ਸੀ।
ਉਹ ਨਾ ਵਿੱਚ ਥੋੜੇ ਜਿਹੇ ਵੀਡੀਓ ਸੀਨ ਜਿਹੜੇ ਸੀ ਨਾ ਕੁਛ ਐਸੇ ਸੀ, ਤੇ ਫਿਰ ਅਸੀਂ ਵੇਖੀ ਜ਼ਰੂਰ ਸੀ।
ਹਾਂ,
ਇਹ ਨਹੀਂ ਸੀ ਕਿ ਅਸੀਂ ਇਹਨਾਂ ਦੀ ਵੀਡੀਓ ਵੇਖੀ ਨਹੀਂ, ਅਸੀਂ ਵੇਖੀ ਸੀ, ਲੇਕਿਨ ਉਹ ਸਾਨੂੰ ਮੁਨਾਸਬ ਨਹੀਂ ਲੱਗੀ ਹੈ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਚੀਜ਼ ਅਸੀਂ ਆਪਣੇ ਥਰੂ ਸ਼ੇਅਰ ਕਰੀਏ।
ਕਿਉਂਕਿ ਹਾਂ, ਕਿਉਂਕਿ ਨਾ ਸਾਡੇ ਨਾ
ਬਾਕੀ ਉਹ ਇਕੱਲੇ ਬਹਿ ਕੇ ਵੇਖਣ ਵਾਲੀ ਹੈ ਸੀ, ਇੱਕ ਬੰਦਾ ਇਕੱਲਾ ਬਹਿ ਕੇ ਵੇਖ ਸਕਦਾ ਹੈ, ਲੇਕਿਨ ਸਾਡੀ ਨਾਲ ਇਹ ਵਾ ਕਿ ਬਈ ਫੈਮਲੀਆਂ ਜੁੜੀਆਂ ਹੋਈਆਂ ਨੇ, ਇਸ ਵਜ੍ਹਾ ਤੋਂ ਸਾਨੂੰ ਮੁਨਾਸਬ ਨਹੀਂ ਲੱਗਾ ਕਿ ਉਹ ਅਸੀਂ ਚੀਜ਼ ਵਿਖਾਈਏ।
ਫੈਮਲੀਆਂ ਸਾਡੇ ਨਾਲ, ਕਿਉਂਕਿ ਗੱਲ ਇਹ ਵੇ ਕਿ ਸਾਡੀਆਂ ਧੀਆਂ ਭੈਣਾਂ, ਮਾਂ ਪਿਓ, ਭੈਣ ਭਰਾ ਸਾਰੇ ਸਾਡੇ ਨਾਲ ਜੁੜੇ ਹੋਏ ਨੇ, ਠੀਕ ਹੈ। ਤੇ ਉਹਦੇ ਵਿੱਚ ਇਹ ਵੇ ਕਿ ਇੱਕ ਬੰਦੇ ਦਾ ਜ਼ਿਹਨ ਹੁੰਦਾ ਨਾ ਬਣਿਆ ਕਿ ਨਹੀਂ ਵੀ ਆਹ ਪੰਜਾਬੀ ਰਿਵਿਊ ਤੇ ਵੀਡੀਓ ਆਈ ਹੈ, ਇਹ ਅਸੀਂ ਫੈਮਿਲੀ ਦੇ ਵਿੱਚ ਬਹਿ ਕੇ ਵੇਖ ਸਕਦੇ ਹਾਂ ਵਿਦਆਊਟ ਐਨੀ ਹੈਜ਼ੀਟੇਸ਼ਨ, ਠੀਕ ਹੈ।
ਹਾਂਜੀ,
ਪਤਾ ਹੈ ਕਿ ਯਾਰ ਇਹਨਾਂ ਨੇ ਕੋਈ ਵੀ ਐਸੀ ਵੈਸੀ ਸ਼ੈ ਨਹੀਂ ਪਾਣੀ।
ਨਹੀਂ, ਉਹ ਫਿਰ ਕੁਛ ਥੋੜਾ ਜਿਹਾ ਉਹਨਾਂ ਦੇ ਕੱਪੜਿਆਂ ਦੇ ਉੱਤੋਂ ਕੋਈ ਗੱਲਬਾਤ ਕੀਤੀ ਸੀ, ਉਹਨਾਂ ਦੀ ਬੈਕ ਸ਼ੈਕ ਉਹ ਇੰਜ ਵੱਲੋਂ, ਤੇ ਫਿਰ ਇਸ ਵਜ੍ਹਾ ਤੋਂ ਮੈਨੂੰ ਵਧੀਆ ਨਹੀਂ ਲੱਗਾ ਸੀ, ਤਦ ਨਹੀਂ ਸੀ ਵੇਖਿਆ।
ਉਹ ਨਾਲੇ ਹੂੰ
ਬਾਕੀ ਅੱਜ ਵਾਲੀ ਹਜੇ ਵੇਖੀ ਨਹੀਂ ਹੈ, ਚਲੋ ਵੇਖ ਲੈਂਦੇ ਆ।
ਅੱਜ ਵਾਲੀ ਵੇਖੀ ਨਹੀਂ ਹੈ, ਪਰ ਇਹ ਵੇ ਕਿ ਕੋਈ ਨਾ ਵਿੱਚ ਜੇ ਕੋਈ ਐਸਾ ਆਏਗਾ ਤੇ ਉਹ ਆਪਾਂ ਰਿਮੂਵ ਮਾਰ ਦਾਂਗੇ, ਠੀਕ ਹੈ।
ਰਿਕੁਐਸਟ ਆਂਦੀ ਸੀ, ਹਾਂ, ਰਿਕੁਐਸਟ ਆਂਦੀ ਸੀ ਕਿ ਵੇਖੋ ਜੀ, ਨੋ ਡਾਊਟ ਵੀਰੇ ਦਾ ਕੰਟੈਂਟ ਬਹੁਤ ਵਧੀਆ ਹੁੰਦਾ, ਪਰ ਇਹ ਕਿ ਮੈਨੂੰ ਜਿੱਥੋਂ ਤੱਕ ਲੱਗਦਾ ਜਦੋਂ ਮਿਸ ਕਾਲੋ ਦੀ ਬੇਇੱਜ਼ਤੀ ਹੁੰਦੀ ਹੈ ਉਦੋਂ ਬਹੁਤਾ ਹਾਸਾ ਆਉਂਦਾ, ਤੇ ਵਿੱਚ ਇੱਕ ਦੋ ਹੋਰ ਜਣੀਆਂ ਨੇ, ਉਹਨਾਂ ਨੂੰ ਉਹਨਾਂ ਦੇ ਤੇ ਬਹੁਤਾ ਹਾਸਾ ਆਉਂਦਾ।
ਹਾਂ, ਮਿਸ ਕਾਲੋ। ਚਲੋ ਜੀ, ਪਹਿਲੇ ਦੇਖਦੇ ਹਾਂ, ਠੀਕ ਹੈ, ਫਿਰ ਆਪਾਂ ਇੱਥੇ ਕਰਦੇ ਹਾਂ ਗੱਲਬਾਤ।
ਚਲੋ
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਤੁਹਾਡੇ ਕਹਿਣ ਤੇ ਆਪਾਂ ਐਤਕੀ ਥੋੜਾ ਜਲਦੀ ਵੀਡੀਓ ਲੈ ਕੇ ਆਏ ਆ ਤੇ ਕਰਦੇ ਆ ਫਿਰ ਵੱਖ-ਵੱਖ ਮਹਾਨ ਹਸਤੀਆਂ ਦੀ ਕੁੱਤੇ ਖਾਣੀ।
ਅੱਛਾ ਜੀ, ਕੁੱਤੇ ਖਾਣੀ
ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਕੁੱਤੇ ਖਾਣੀ ਸਟਾਰਟ।
ਸਟਾਰ
तो आओ यार शुरू करते हैं।
Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ।
ਤੇ ਹੁਣ ਆਪਾਂ ਗੱਲ ਕਰਦੇ ਆ ਛੱਡੀ ਛੜਾਈ ਤੇ ਭੱਜੀ ਭਜਾਈ ਮੁਸ਼ਕਪ੍ਰੀਤ ਦੀ।
ਮੁਸ਼
ਦੇਖਦੇ ਆ ਇਹ ਹੁਣ ਕੀ ਜਬਲੀਆਂ ਮਾਰਦੀ ਆ।
ਮੁਸ਼ਕਪ੍ਰੀਤ
ਜਬਲੀਆਂ
ਆ ਮੇਰੀ ਪਹਿਲੀ ਰੋਟੀ ਥੋੜੀ ਜਿਹੀ ਨਾ ਸੜ ਗਈ ਹੈ, ਬਾਕੀ ਕੋਈ ਗੱਲ ਨਹੀਂ, ਮਹਿਕਪ੍ਰੀਤ
ਥੋੜੀ ਜਿਹੀ,
ਥੋੜੀ ਜਿਹੀ ਨਹੀਂ,
ਕੌਰ ਤੂੰ ਹਾਰੇਗੀ ਨਹੀਂ ਜੀਤ
ਇਹ ਥੋੜੀ ਜਿਹੀ ਨਹੀਂ ਤੇ ਨਹੀਂ ਹੈ, ਇਹ ਤੇ ਸਾਰੀ ਸੜੀ ਹੋਈ ਨਾਲੇ ਨਾ।
ਤੇ ਜਿਹੜੀ ਦੂਜੀ ਪਾਈ ਉਹ ਇੰਜ ਲੱਗਦਾ ਜਿਵੇਂ ਚੰਨ ਬਣਿਆ ਅੱਧਾ ਕੱਟਿਆ।
ਅੱਛਾ, ਗੱਲ ਇਹ ਵੇ ਕਿ ਕਹਿੰਦੇ ਨੇ ਗੋਲ ਰੋਟੀ ਬਣਾਉਣਾ ਵੀ ਇੱਕ ਫਨ ਹੈ, ਠੀਕ ਹੈ।
ਫਨ।
ਔਰ ਯਕੀਨ ਮੰਨੋ, ਪੁਰਾਣੀਆਂ ਮਾਈਆਂ ਨੇ ਨਾ ਸਾਡੀਆਂ, ਰੋਟੀ ਬਣਦੀਆਂ ਭਾਵੇਂ ਜਿਵੇਂ ਉਹ ਕਹਿੰਦੇ ਨੇ ਨਾ ਗਲਾਈ ਦੇ ਨਾਲ ਇੰਜ ਗੋਲ ਨਹੀਂ ਕੱਟੀ ਹੋਈ ਹੈ।
ਮੈਂ ਨੀ ਤੁਹਾਨੂੰ ਗੋਲ ਰੋਟੀ ਪਕਾ ਕੇ ਖਵਾ।
ਮੈਂ ਕਹਿੰਦਾ ਜਨਾਬ ਪੁਰਾਣੀ ਮਾਈ ਕਿਹਾ ਤੇ ਹੈਗਾ
ਅੱਛਾ, ਇਸ ਵੇਲੇ ਤੋਂ ਕਿਹਾ ਵਾ? ਨਹੀਂ, ਮੈਂ ਕੱਲ ਤੋਂ ਤੁਹਾਨੂੰ ਵੀ ਇੰਜ ਦੀਆਂ ਸਰੀਆਂ ਸਰਿਆਣ ਤੇ ਲੰਮੇ ਮੂੰਹ ਵਾਲੀਆਂ ਰੋਟੀਆਂ ਖਵਾਵਾਂਗੇ।
ਜਨਾਬ, ਜ਼ਿਕਰ ਤੁਹਾਡਾ ਕੀਤਾ ਤੇ ਹੈਗਾ। ਇਹ ਅੱਲਾ ਦੇ ਹੁਕਮ ਨਾਲ ਫਿਰ ਅਸੀਂ ਨਹੀਂ ਖਾਵਾਂਗੇ।
ਜਾਏਗੀ।
ਆ ਵੇਖ ਲਓ।
ਦੇਖ ਲਓ ਆ ਮੁਸ਼ਕਪ੍ਰੀਤ ਨੂੰ, ਦੋ ਤਿੰਨ ਮੁੰਡਿਆਂ ਨਾਲ ਭੱਜ ਗਈ ਆ। ਹਲੇ ਤੱਕ ਇਹਨੂੰ ਇਹ ਵੀ ਨਹੀਂ ਪਤਾ ਵੀ ਆ ਰੋਟੀ ਆ ਕਿ ਪਰੌਠਾ। ਉੱਤੋਂ ਦੀ ਸਾੜ ਕੇ ਨਾ ਉਹਦੀ ਹਾਲਤ ਵੀ ਦੇਖ ਲਓ, ਆਪਦੀ ਸ਼ਕਲ ਨਾਲ ਦੀ ਕਰਤੀ ਆ।
ਇਸ ਤਰ੍ਹਾਂ ਪਕਾਉਂਗੀ।
ਤੋਬਾ ਤੋਬਾ।
ਥੋੜੀ ਨਾ ਪਹਿਲੀ ਸੜ ਗਈ ਮੇਰੇ, ਸੁਬਾਹ ਵੀ ਨਾਸ਼ਤੇ ਤੇ ਸੜ ਗਈ ਸੀ ਨਾ, ਥੋੜਾ ਹੌਲੀ ਹੌਲੀ ਕਰਕੇ ਆਊਗੀ, ਸਹੀ ਤਰ੍ਹਾਂ
ਸੁਣ ਲਓ, ਕਹਿੰਦੀ ਹੌਲੀ ਹੌਲੀ ਆਊਗੀ ਪਕਾਉਣੀ। ਨਹੀਂ ਐਡੀ ਕਾਹਲੀ ਵੀ ਕੀ ਆ, ਹਲੇ ਤੇਰੀ ਉਮਰ ਹੀ ਕੀ ਆ, ਹਲੇ ਤੂੰ ਪੰਜ ਸੱਤ ਮੁੰਡਿਆਂ ਨਾਲ ਹੋਰ ਭੱਜਣਾ, ਕੋਈ ਨਹੀਂ ਸਿੱਖ ਜਾਏਂਗੀ।
ਤੋਬਾ ਤੋਬਾ।
ਉਹ ਯਾਰ ਮੈਨੂੰ ਉਹ ਬੁੱਜੜ ਜਿਹੀ ਸਮਝ ਨਹੀਂ ਆਉਂਦੀ ਵੀ ਇਹਨੂੰ ਰੋਟੀ ਸਬਜ਼ੀ ਬਣਾਉਣੀ ਨਹੀਂ ਆਉਂਦੀ ਹੈ।
ਪੁੱਛ।
ਓਏ ਇਹਨੂੰ ਕੀ ਸੋਚ ਸਮਝ ਕੇ ਉਹਨੂੰ ਨਾਲ ਚੱਕ ਲਿਆਇਆ? ਉਹ ਇਹਨੇ ਆਪ ਤਾਂ ਭੁੱਖੀ ਮਰਨਾ ਹੀ ਆ, ਨਾਲੇ ਜੱਬਲ ਨੂੰ ਵੀ ਮਾਰੂਗੀ।
ਸਹੀ ਗੱਲ ਹੈ, ਜੱਬਲ
ਜੱਬਲ।
ਕੁਛ ਨਹੀਂ ਬਣਾਉਣਾ ਆਉਂਦਾ।
ਹੈ ਜੱਬਲ।
ਰਾਈਸ ਵੀ ਮੈਂ ਆਪਣੇ ਚੌਲ ਬਣਾਏ ਸੀਗੇ, ਚੌਲ ਵਿਖਾਏ ਨਹੀਂਗੇ ਤੁਹਾਨੂੰ, ਫਿਰ ਜਦੋਂ ਬਣਾਏ ਨੈਕਸਟ ਵਾਰ ਵਿਖਾਉਂਗੀ।
ਚੌਲ।
ਉਹ ਵੀ ਮੈਂ ਪਹਿਲਾਂ YouTube ਤੋਂ ਦੇਖੇ ਕਿਵੇਂ ਬਣਦਾ ਏ।
ਆ ਰਾਇਸ ਤਾਂ ਸੁਣੇ ਸੀ, ਕਹਿੰਦੀ ਰਾਇਸ। ਜਦੋਂ ਇਹਨੂੰ ਪਤਾ ਲੱਗਿਆ ਵੀ ਸ਼ਬਦ ਮੂੰਹ ਚੜ ਗਏ, ਫਿਰ ਇਹ ਕਹਿੰਦੀ ਚੌਲ, ਅਤੇ ਉਹ ਵੀ YouTube ਤੋਂ ਦੇਖ ਕੇ। ਦੇਖ ਲਓ, ਖਾਣ ਪੀਣ ਲਈ ਵੀ
ਹਾਏ ਅੱਲਾ।
ਤੋਬਾ ਤੋਬਾ।
ਇਹ YouTube ਤੋਂ ਦੇਖ ਕੇ ਬਣਾਉਂਦੀ ਆ ਸਾਰਾ ਕੁਝ।
ਨਹੀਂ, ਇੰਨਾ ਥੋੜਾ ਬਹੁਤਾ ਤੇ ਆਣਾ ਚਾਹੀਦਾ।
ਤੇ ਜਿਹੜਾ ਕੰਜਰ ਇਹਨੂੰ ਭਿਆ ਕੇ ਲਿਆਇਆ, ਉਹ ਤਾਂ ਅੱਖਾਂ 'ਚ ਘਸੁੰਨ ਦੇ ਕੇ ਰਹੂਗਾ, ਉਹਨੂੰ ਤਾਂ ਖਵਾ ਦੂਗੀ ਬਣਾ ਕੇ ਤਾਜ਼ੇ ਤਾਜ਼ੇ ਇਹ ਪੂੜੇ।
ਤਾਜ਼ੇ ਤਾਜ਼ੇ ਪੂੜੇ।
ਰੋਟੀਆਂ ਬਣ ਚੁੱਕੀਆਂ, ਤੁਸੀਂ ਦੇਖ ਸਕਦੇ ਹੋ।
ਹਲੋ।
ਆਪਣਾ ਨਹੀਂ ਮੱਚੀਆਂ, ਬਸ ਥੋੜੀਆਂ ਥੋੜੀਆਂ ਸਹੀ ਬਣਾਉਣੀਆਂ ਆ ਰਹੀਆਂ ਮੈਨੂੰ।
ਕਹਿੰਦੀ ਨੇ, ਅੱਛਾ ਕਹਿੰਦੀ ਨਹੀਂ ਮੱਚੀਆਂ। ਮੈਂ ਕਹਿੰਦਾ ਉਹਦਾ ਚਿੱਟਾ ਹਿੱਸਾ ਥੋੜਾ ਹੈ ਤੇ ਬਾਕੀ ਸਾਰੇ ਕਾਲੇ ਕਾਲੇ ਚੰਨ।
ਸਾਰੇ ਸਾਰੀਆਂ ਸਰੀਆਂ ਹੋਈਆਂ ਤੇ ਕਹਿੰਦੀ ਨਹੀਂ ਮੱਚੀਆਂ।
ਅਜੇ ਨਹੀਂ ਮੱਚੀਆਂ। ਇਹਦੀ ਨਜ਼ਰ 'ਚ ਪਤਾ ਨਹੀਂ ਮੱਚੀ ਰੋਟੀ ਕਿਹੋ ਜਿਹੀ ਹੁੰਦੀ ਹੈ।
ਇਹ ਜਿਹੜੀ ਬਿਲਕੁਲ ਸਰੀ ਸਰਿਆਨ ਹੋਏ।
ਹਾਂ, ਉਹ ਤੰਦੂਰ ਤੇ ਜਾਈਏ ਨਾ, ਤੰਦੂਰ ਤੇ ਤੇ ਵਿੱਚੋਂ ਇੱਕ ਦੋ ਰੋਟੀਆਂ ਉਹਨਾਂ ਨੇ ਕੱਢ ਕੇ ਨਾ ਪਰਾਂ ਰੱਖੀਆਂ ਹੁੰਦੀਆਂ ਨੇ, ਉਹ ਸ਼ਾਹ ਕਾਲੀਆਂ ਹੁੰਦੀਆਂ, ਪਾਪੜ ਬਣਿਆ ਹੁੰਦਾ ਤੇ ਇੰਜ ਉਹਦਾ ਕੁੱਬ ਨਿਕਲਿਆ ਹੁੰਦਾ ਰੋਟੀ ਦਾ।
ਹਾਂ, ਤੇ ਉਹ ਇੰਜ ਦੀਆਂ।
ਠੀਕ ਹੈ, ਇਹ ਕਹਿੰਦੀ ਕਿ ਉਹ ਰੋਟੀ ਹੋਏਗੀ ਤੇ ਸਮਝ ਲਓ ਉਹ ਮੱਚੀ ਹੋਈ ਹੈ, ਆਹ ਮੱਚੀਆਂ ਨਹੀਂ ਹੈ।
ਹਾਂ।
ਤਾਂ ਵਾਹ।
ਰੋਟੀਆਂ ਵੀ ਅੰਨੇ ਦੀ ਹਿੱਕ ਕਰਦੀਆਂ ਬਣਾ ਰੱਖੀਆਂ, ਜਿਹੜਾ ਕੰਜਰ ਇੱਕ ਵਾਰੀ ਖਾ ਲਵੇ ਤੇ ਦੋ ਦਿਨ ਉਹਨੂੰ ਭੁੱਖ ਵੀ ਨਾ ਲੱਗੇ।
ਓਕੇ ਗਾਇਸ, ਖਾਣਾ ਅਸੀਂ ਖਾ ਚੁੱਕੇ ਹਾਂ। Then ਦੇਖ ਸਕਦੇ ਹੋ, ਹੁਣ ਬਰਤਨ ਵਗੈਰਾ ਸਾਫ਼ ਕਰਨੇ ਆ, ਥੋੜੇ ਜਿਹੇ ਹੈਗੇ ਆ ਬਰਤਨ, ਮੈਂ ਸਾਫ਼ ਕਰਦੀ।
ਤੋਬਾ।
ਉਹ ਮੁਸ਼ਕੀ ਬਰਤਨ ਸਾਫ਼ ਕੀ ਕਰਨੇ ਆ, ਬਰਤਨਾਂ ਤੋਂ ਪਹਿਲਾਂ ਹੀ ਸਫਾਇਆ ਕਰਤਾ। ਯਾਰ ਇਹ ਮੁਸ਼ਕੀ ਨੂੰ ਕੁਝ ਬਣਾਉਣਾ ਵੀ ਨਹੀਂ ਆਉਂਦਾ। ਸਬਜ਼ੀ ਦੇਖ ਲਓ, ਇਹਨਾਂ ਨੇ ਐ ਸਾਫ਼ ਹੀ ਕਰਤੀ।
ਮੁਸ਼ਕਿਲ।
ਜੇ ਮੰਨ ਲਓ ਇਹ ਸਬਜ਼ੀ ਨੇ ਸਵਾਦ ਬਣਾਈ ਹੁੰਦੀ, ਇਹ ਕੰਜਰਾਂ ਦੇ ਵਿੱਚ ਜੀਭਾਂ ਹੀ ਮਾਰ ਦੇਣੀਆਂ ਸੀ ਫਿਰ।
ਤੋਬਾ।
ਇੱਧਰ ਮੈਂ ਬਣਾ ਰਹੀ ਹਾਂ ਜੀ ਆਪਣਾ ਪਾਸਤਾ ਮੈਕਰੋਨੀ ਮਿਕਸ, ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੇਲ ਗਰਮ ਕੀਤਾ, ਜ਼ੀਰਾ ਪਾਇਆ ਵਿੱਚ।
ਅੱਛਾ, ਸਭ ਤੋਂ ਪਹਿਲਾਂ ਤੂੰ ਜ਼ੀਰਾ ਪਾਇਆ।
ਜ਼ੀਰਾ।
ਜ਼ੀਰਾ ਤਾਂ ਸੁਣਿਆ ਸੀ, ਆ ਜ਼ੀਰਾ ਕੀ ਹੁੰਦਾ? ਇਹ ਮੇਰੀ ਸਾਲੀ ਪਤਾ ਨਹੀਂ ਕਿਹੜੀ ਭਾਸ਼ਾ ਬੋਲਦੀ ਆ।
ਅੱਛਾ, ਵੀਰੇ ਦੇ ਮੂੰਹ ਉਹਨਾਂ ਦੀ
ਫਰੈਸ਼ ਹੋਣਾ, ਉਸ ਤੋਂ ਬਾਅਦ ਤਿਆਰ ਹੋਊਂਗੀ। Then ਖਾਣਾ ਖਾ ਕੇ ਉਸ ਤੋਂ ਬਾਅਦ ਵਾਕ ਅਸੀਂ ਕਰਾਂਗੇ।
then ਬਹੁਤ ਬੋਲਦੀ ਆ ਪਈ।
Then
ਉਵੇਂ ਕੋਲੇ ਖਾਣ ਪੀਣ ਲਈ ਬਣਾਈ ਜਾਂਦੇ ਤੇ ਉਵੇਂ ਐ ਸੀਂਢ ਪੂੰਝੀ ਜਾਂਦੀ ਆ। ਉਹ ਇਹਦਾ ਨਾਮ ਨਾ ਹੁਣ ਮੁਸ਼ਕਪ੍ਰੀਤ ਤੋਂ ਸਿੰਡਲਪ੍ਰੀਤ ਰੱਖਣ ਵਾਲਾ।
ਸਿੰਡਲਪ੍ਰੀਤ।
ਨਹੀਂ, ਤੇਲ ਤੇਲ ਬਹੁਤ ਵਧੀਆ, ਬਹੁਤ ਵਧੀਆ। ਸਬਜ਼ੀ ਵੀ ਵਧੀਆ ਬਣੀ ਸੀ, ਚੌਲ ਵੀ ਵਧੀਆ ਬਣੇ ਸੀ।
ਕਰ ਕੋਲੂ ਤੋਂ ਕਢਵਾ ਕੇ ਲਿਆਂਦਾ ਨੇ ਘਰੋਂ।
ਹਾਂ।
ਸੁਣ ਲਓ, ਉਹ ਕਹਿੰਦੀ ਤੇਲ ਬਹੁਤ ਵਧੀਆ ਤੇ ਉਹਦੇ ਘਰ ਵਾਲਾ ਬੋਲਿਆ ਕੋਲੂ ਤੋਂ ਕਢਵਾ ਕੇ ਲਿਆਂਦਾ ਹੀ ਕਰੋ। ਉਹ ਜਿਹੋ ਜਿਹੀ ਭਾਸ਼ਾ ਇਹ ਬੋਲਦੀ ਤੇ ਉਹੋ ਜਿਹੀ ਉਹ ਬੋਲਦਾ। ਉਹ ਯਾਰ ਇਹ ਤਾਂ ਜੋਗ ਨੂੰ ਜੋਗੀ ਟੱਕਰ ਗਿਆ, ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵਿਆਹ ਕਿਹੜੀ ਭਾਸ਼ਾ।
ਕੋਲ।
ਕੋਲੂ ਤੋਂ ਕਢਵਾ ਕੇ ਲਿਆਂਦਾ ਹੀ ਕਰੋ।
ਸੋ ਗਾਇਸ, ਹਜੇ ਅਸੀਂ ਲੌਕ ਵੀ ਲੈਣਾ ਹੈ ਆਪਣਾ ਲੌਕ, ਹਨਾ?
ਤੋਬਾ ਤੋਬਾ। ਲੌਕ।
ਆਇਓ ਉੱਪਰ ਵਾਕ ਕਰਦੇ, ਉੱਪਰ ਦਾ ਵਿਊ ਦੇਖਦੇ ਹਾਂ।
ਆਖੇ ਲੋਕ ਵੀ ਲੈਣਾ, ਵੀ ਇਹਨੂੰ ਲੋਕ ਲਾ ਕੇ ਕਰਨਾ ਵੀ ਕੀ ਆ ਤੁਸੀਂ? ਅੰਦਰ ਬੜੀ ਤੇਰੀ ਹੀਰੇ ਮੋਤੀਆਂ ਦੀ ਜਵੈਲਰੀ ਪਈ ਆ, ਉਹੀ ਤੇਰੇ ਮੁਸ਼ਕੇ ਕੱਪੜੇ, ਉਹੀ ਦੋ ਚਾਰ ਭਾਂਡੇ ਆ, ਹੈ ਨਾਲੇ ਚੋਰ ਨੇ ਅੰਦਰ ਵੜ ਕੇ ਮਰਨਾ, ਇਹਨਾਂ ਤੋਂ ਅੰਦਰ ਮੁਸ਼ਕ ਫੈਲਾ ਰੱਖਣਾ। ਆਖੇ ਉੱਤੇ ਚੱਲਦੇ, ਉੱਤੋਂ ਦਾ ਵਿਊ ਦਿਖਾਉਣੀ ਆ। ਬੜੀ ਤੇਰੀ ਨਾ ਇਹ ਪੰਜ ਸੱਤ ਕਿੱਲਿਆਂ 'ਚ ਹਵੇਲੀ ਆ ਜਿਹੜਾ ਤੂੰ ਵਿਊ ਦਿਖਾਉਣਾ। ਓਏ ਜਿੱਡਾ ਤੇਰਾ ਇਹ ਕੁਆਟਰ ਆ ਨਾ, ਇਦੋਂ ਵੱਡੇ ਤਾਂ ਸਾਡੇ ਘਰੇ ਬਾਥਰੂਮ ਹੀ ਆ।
ਤੋ ਕੁਆਟ। ਤੋਬਾ।
ਚਲੋ ਯਾਰ, ਇਹਨੂੰ ਦਫਾ ਕਰੋ ਤੇ ਹੁਣ ਆਪਾਂ ਚੱਲਦੇ ਆ ਕਮਲ ਪਟਿਆਲਾ ਵੱਲ।
ਚਲੋ ਜੀ।
ਪਟਿਆਲਾ ਵਾਲੇ।
ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਰ ਦਿਓ ਲਾਈਕ, ਕਮੈਂਟ, ਸਬਸਕ੍ਰਾਈਬ ਸਬਸਕ੍ਰਾਈਬ ਕਰ ਦਿਓ ਜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਤੇ ਆਪਣੇ ਫੈਮਿਲੀ ਫਰੈਂਡਸ 'ਚ ਸ਼ੇਅਰ ਕਰ ਦਿਓ।
ਕਮਰਾ ਤੇ ਵਾਹਵਾ ਹੀ ਸੋਹਣਾ ਬਣਾਇਆ ਇਹਨੇ।
ਮੈਨੂੰ ਥੋੜੀ ਜਲਦੀ ਆ।
ਮੈਨੂੰ ਥੋੜੀ ਜਲਦੀ ਆ, ਜਲਦੀ ਨੂੰ ਕੋਈ ਤੂੰ ਨਹਿਰ 'ਚ ਛਾਲ ਮਾਰਨ ਚੱਲੀ ਆ। ਆਖੇ ਮੇਰਾ ਵਲੌਗ ਨਾ ਆਪਦੇ ਫੈਮਿਲੀ ਫਰੈਂਡ ਨੂੰ ਸ਼ੇਅਰ ਕਰ ਦੋ। ਕਿਉਂ? ਅਸੀਂ ਉਹਨਾਂ ਤੋਂ ਗਾਲਾਂ ਖਾਣੀਆਂ ਸ਼ੇਅਰ ਕਰਕੇ।
ਤੋਬਾ
ਚਲੋ ਗਾਇਸ, ਹੁਣ ਮੈਂ ਘਰੇ ਆ ਗਈ ਸੀ, ਪਰ ਮੈਨੂੰ ਘਰੇ ਵੜਨ ਨਹੀਂ ਦਿੱਤਾ ਜਾ ਰਿਹਾ।
ਉਹ ਇਹੋ ਜਿਹੀਆਂ ਹਰਕਤਾਂ ਫਿਰ ਨਾ ਕਰਿਆ ਕਰਨਾ ਵੀ ਘਰ ਦੇ ਤੈਨੂੰ ਘਰੇ ਨਾ ਵੜਨ ਦੇਣ। ਸਾਰਾ ਦਿਨ ਤਾਂ ਸਕੂਟਰੀ ਚੱਕ ਕੇ ਫਰਲੋ ਤੇ ਰਹਿਨੀ ਆ, ਕਿਤੇ ਇੱਧਰ ਟੱਪ ਗਈ, ਕਿਤੇ ਉੱਧਰ ਟੱਪ ਗਈ।
ਤੋਬਾ।
ਇਹ ਬਹੁਤ ਹੀ ਪਿਆਰੇ ਮੈਂ ਕਰਟਨਸ ਲੈ ਕੇ ਆਈ ਹਾਂ।
ਘਰੇ ਕਹਿੰਦੀ ਵੜਨ ਨਹੀਂ ਦਿੱਤਾ, ਘਰ ਵੜ ਵੀ ਗਈ।
ਅੰਗਰੇਜ਼ੀ ਤਾਂ ਐ ਬੋਲੂਗੀ ਜਿਵੇਂ ਨਾ ਜੰਮੀ ਪਲੀ ਇਹ ਕੈਨੇਡਾ ਦੀ ਆ। ਕਿ ਕਰਟਨਸ ਲੈ ਕੇ ਆਈ ਆ, ਪਤਾ ਨਹੀਂ ਕੀ ਕਰਟਨਸ ਕੀ। ਤੇ ਮੁੰਡਾ ਵਿਚਾਰਾ ਭੋਲਾ
ਕਰਟਨਸ।
ਕਰਟਨਸ।
ਮੇਰੇ ਵਰਗਾ, ਉਹ ਸਹੀ ਬੋਲਿਆ, ਕਹਿੰਦਾ ਪੜਦੇ। ਉਹ ਨਾਲੇ ਯਾਰ ਮੈਂ ਇੱਕ ਗੱਲ ਤੋਂ ਹੈਰਾਨ ਸੀ ਵੀ ਇਹ ਸਕੂਟਰੀ ਚਲਾ ਕਿਵੇਂ ਲੈਂਦੀ ਆ, ਵੀ ਦੋ ਤਿੰਨ ਫੁੱਟ ਦੀ ਹਾਈਟ ਆ।
ਹਾਂ।
ਪਰ ਮੈਨੂੰ ਅੱਜ ਪਤਾ ਲੱਗਿਆ ਇਹ ਸਕੂਟਰੀ ਕਿਵੇਂ ਚਲਾ ਲੈਂਦੀ ਆ। ਆਹ ਦੇਖੋ, ਇੱਕ ਫੁੱਟ ਦੀ ਤਾਂ ਪੂਰੀ ਹੀਲ ਪਾ ਰੱਖੀ ਆ।
ਤੋਬਾ।
ਕੀ ਹਾਲ! ਅੱਜ ਹੀ ਬੈਡਸ਼ੀਟ ਵਿਛਾਈ ਸੀ, ਅੱਜ ਹੀ ਗੰਦੀ ਕਰਤੀ ਆ।
ਲੈ ਓਵਰ ਐਕਟਿੰਗ ਦੇਖੋ ਕਰਦੀ, ਅੱਜ ਹੀ ਬੈੱਡਸ਼ੀਟ ਵਿਛਾਈ ਸੀ, ਅੱਜ ਹੀ ਗੰਦੀ ਕਰਤੀ ਆ। ਓਏ ਗੰਦੀ ਕਰਤੀ ਉਹ ਚੱਕ ਕੇ ਫਿਰ ਧੋ ਲਈ, ਅੱਧਾ ਘੰਟਾ ਫੋਨ ਨੂੰ ਛੱਡਦੀ।
ਹਾਂ ਹਾਂ।
ਉਹ ਯਾਰ ਓਵਰ ਐਕਟਿੰਗ ਤਾਂ ਇੰਨੀ ਕਰਦੀ ਆ ਨਾ, ਜੀ ਕਰਦਾ ਡਾਂਗ ਮਾਰਾਂ ਦੇ ਸਿਰ 'ਚ।
ਹਾਂ।
ਤੋਬਾ।
ਦੇਵ ਜੀ ਆ ਗਏ ਹੁਣ ਨੇ। ਹੋਰ ਲੇਟ ਆ ਗਏ ਅੱਜ ਹੈ।
ਲੈ।
ਵੀ ਉਹ ਬੜਾ ਆਪਣਾ ਨਹੀਂ ਮਿਲ ਤੇ ਉਹਨੂੰ ਇੰਜ ਰਹੀ ਹੈ ਕਿ ਜਿਵੇਂ ਪਤਾ ਨਹੀਂ ਇੰਨੀਆਂ ਕਮਾਈਆਂ ਕਰਕੇ ਬਾਹਰ ਦੇ ਮੁਲਕੋਂ ਆਇਆ ਹੈ, ਤੇ ਜੀ ਹੁਣ ਉਹਨੇ ਥੋੜੀ ਦੇਰ ਬਾਅਦ ਵੇਖੀ ਇਹਨੂੰ ਗਾਲਾਂ ਸ਼ੁਰੂ ਹੋ ਜਾਣੀ ਇਹਨੇ। ਠੀਕ ਹੈ, ਏਡੇ ਚਾਵਾਂ ਨਾਲ ਜੱਫੀ ਉਹਨੂੰ ਪਾਈ ਇਹਨੇ, ਠੀਕ ਹੈ, ਉਹਨੇ ਹੁਣੇ ਦੋਵਾਂ ਮਿੰਟਾਂ 'ਚ ਨਾ ਲਾਹ ਪਾ ਕੇ ਇਹਦੀ ਹੱਥ 'ਚ ਫੜਾ ਦੇਣੀ ਹੈ।
ਤੇ ਮੈਂ ਨਹੀਂ ਮੈਨੂੰ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਹੈ। ਬਾਕੀ ਉਹ ਵੀਰੇ ਦੀ ਗੱਲ ਸੀ ਹੈ ਕਿ ਇਹਨਾਂ ਦੇ ਜਵਾਕ ਇਹਨਾਂ ਜਿੰਨੇ ਆ।
ਹਾਂ, ਹਰਕਤਾਂ ਵੇਖ ਲਓ।
ਠੀਕ ਹੈ। ਮਾਸ਼ਾਅੱਲਾ ਜਵਾਨ ਹੋਏ ਆ ਬੱਚੇ ਜਿਹੜੇ ਨਾ ਵੱਡੇ ਹੋਏ ਆ, ਤੇ ਆਂਦਿਆਂ ਨੂੰ ਆਹ ਵਾਲੇ ਕੰਮ ਕਰਨੇ ਬੱਚਿਆਂ ਦੇ ਸਾਹਮਣੇ, ਹੁਣ ਬੱਚਾ ਵਲੋਗ ਬਣਾਉਂਦਿਆ ਹੁਣ, ਇਹ ਚੀਜ਼ ਮੈਨੂੰ ਨਹੀਂ ਲੱਗਦੀ ਕਿ ਮੁਨਾਸਬ ਹੈ।
ਹਾਂ, ਤੇ ਜੱਫੀ ਪਾਈ ਤੇ ਤੂੰ ਧੁੰਨੀ ਤੱਕ ਗਈ ਹੈ।
ਜੱਫੀ ਪਾ ਕੇ ਓਏ ਤੂੰ ਨਹੀਂ ਨਹੀਂ ਜੱਫੀ ਪਾ ਲਈ ਏ।
ਨਹੀਂ, ਇਹ ਚੀਜ਼ ਮੈਨੂੰ ਨਹੀਂ ਲੱਗਦਾ ਵਲੌਗ 'ਚ ਵਹਾਨੀ ਮੁਨਾਸਬ ਹੈ।
ਤੋ ਐਵੇਂ ਬਸ ਚਵਲਾਂ ਮਾਰਦੇ ਨੇ।
ਮਤਲਬ ਇੱਕ ਅਜੀਬ ਜਿਹੀ ਉਹ ਹੋ ਜਾਂਦੀ ਹੈ।
ਦਾ ਉਹ ਕਰਦਾ ਵੀ ਰਿਹਾ ਹੁਣੇ ਵੇਖੀ ਇਹਨਾਂ ਦੀ।
ਪਾਵਾਂ ਰੋਟੀ?
ਦੇਖ ਲਓ, ਉਹਨੂੰ ਜਾ ਕੇ ਇਹਨੇ ਜੱਫੀ ਪਾ ਲਈ ਤੇ ਉਹਨੇ ਇੱਕ ਪਰਸੈਂਟ ਵੀ ਰਿਸਪੌਂਸ ਨਹੀਂ ਦਿੱਤਾ, ਐ ਇਗਨੋਰ ਜਾ ਕਰਤਾ, ਉਹਨੇ ਹੱਥ ਵੀ ਨਹੀਂ ਲਾਇਆ ਇਹਨੂੰ। ਇਹ ਦੇਖ ਲਓ, ਐਵੇਂ ਨੰਬਰ ਬਣਾਉਂਦੀ ਰਹੂਗੀ।
ਸਹੀ ਗੱਲ।
ਤੇ ਜਿਹੜੇ ਹਿਸਾਬ ਨਾਲ ਦੇਵ ਨੇ ਸਿਰ ਜਾਂ ਤੇ ਮੂੰਹ ਜਾਂ ਢੱਕ ਰੱਖਿਆ ਨਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਇਹ ਕੋਈ ਚੋਰ ਉਚੱਕਾ ਹੋਵੇ। ਜਿਹੜੇ ਹਿਸਾਬ ਨਾਲ ਰਾਤ ਹੀ ਇਹਨੂੰ ਆਇਆ, ਮੈਨੂੰ ਤਾਂ ਲੱਗਦਾ ਨਾ ਇਹ ਲੋਕਾਂ ਦੀਆਂ ਮੋਟਰਾਂ ਮੋਟਰਾਂ ਤੇ ਸਿਲੰਡਰ ਸਿਲੰਡਰ ਚੋਰੀ ਕਰਦਾ।
ਓਏ ਮੈਂ ਮਰ ਗਈ।
ਤੋਬਾ ਤੋਬਾ।
ਇਹ ਕੀ?
ਚੋਲ, ਇਹ ਚੋਲ ਕਾਹਦਾ ਘੇਪਾ ਹੀ ਏ।
ਫਟਾਫਟ ਪਾਉਣ ਦੇ।
ਲੈ ਦੇਵ ਨੂੰ ਕਿ ਰੋਟੀ ਲਿਆਵਾਂ ਤੇ ਜਾ ਕੇ ਚੌਲ ਲੱਦਣ ਲੱਗ ਗਈ ਆ ਪਲੇਟ 'ਚ, ਚੌਲ ਵੀ ਐ ਉੱਤੋਂ ਤੱਕ ਐ ਡੱਟ ਤੇ ਆ। ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਬੰਦੇ ਨੇ ਖਾਣੇ ਆ ਕਿ ਕਿਸੇ ਪਸ਼ੂ ਨੇ ਖਾਣੇ ਆ।
ਤੋਬਾ ਤੋਬਾ ਤੋਬਾ।
ਨਾ ਅਸੀਂ ਦੋਨੇ ਜਣੇ ਵੀ ਕਾਰਟੂਨ ਦੇਖਦੇ ਸੀਗੇ, ਕਰੇਜ ਦਾ ਕੜੀ ਡੌਗ, ਉਹ ਕਿਹੜਾ ਸੀ ਉਹ ਅਹ, ਤਿੰਨ ਕੁੜੀਆਂ ਵਾਲਾ, ਪਾਵਰ ਆਫ ਗਰਲਸ, ਉਹਦਾ ਪਾਲਕ ਖਾਂਦਾ ਸੀ, ਉਹ ਕਿਹੜਾ
ਪਾਪਾ। ਪਾਪਾ।
ਹੈਂ?
ਸੀ, ਪੋਪਾਈ ਦੇ ਸੇਲਰ ਮੈਨ।
ਪਾਪਾ ਜੀ।
ਆਖੇ ਅਸੀਂ ਕਾਰਟੂਨ ਦੇਖਦੇ ਸੀ, ਤਾਂ ਹੀ ਤੁਹਾਡੀਆਂ ਸ਼ਕਲਾਂ ਦੋਨਾਂ ਦੀਆਂ ਕਾਰਟੂਨ ਵਰਗੀਆਂ।
ਉਹ ਵਾਲੇ।
ਆਖੇ ਨਾ ਅਸੀਂ ਦੇਖਦੇ ਸੀ ਪੋਪਾਈ ਦਾ ਸੈਲਰਮੈਨ। ਅੱਛਾ, ਤਾਂ ਹੀ ਮੈਂ ਸੋਚਾਂ ਵੀ ਦੇਵ ਦੀ ਸ਼ਕਲ ਆ ਪੋਪਾਈ ਵਰਗੀ ਕਿਉਂ ਆ।
ਤੋਬਾ।
ਨਹੀਂ, ਵੈਸੇ ਵਾਸੀ ਆਈ ਜਾਂਦੀ।
ਜ਼ਿਆਦਾ ਵਾਸੀ ਆਈ ਜਾਂਦੇ।
ਪੁੱਠਾ ਜਵਾਬ ਕਿਉਂ ਦਿੰਦੇ ਹੋ ਹਮੇਸ਼ਾ ਤੁਸੀਂ?
ਤੈਨੂੰ ਨਹੀਂ ਪਤਾ ਬੰਦਾ ਥੱਕੇਗਾ ਸਾਰਾ ਦਿਨ।
ਦੱਸਦਾ ਤੁਹਾਨੂੰ ਸਬਰ ਕਰ ਜਾਊ।
ਕਹਿੰਦੀ ਪੁੱਠਾ ਜਵਾਬ ਕਿਉਂ ਦਿੰਦੇ ਹੋ ਹਮੇਸ਼ਾ? ਉਹ ਤੈਨੂੰ ਉਹਨੇ ਅੱਜ ਤੱਕ ਕਦੇ ਸਿੱਧਾ ਜਵਾਬ ਦਿੱਤਾ ਵੀ ਆ? ਹਮੇਸ਼ਾ ਪੁੱਠਾ ਹੀ ਤਾਂ ਦਿੰਦਾ। ਤੂੰ ਹੀ ਬਸ ਉਹਨੇ ਲੇਲੇ ਪੇ ਪਈਏ ਕਰਦੀ ਰਹਿੰਦੀ ਆ।
ਲੈ ਲੈ ਪੇ
ਉਹ ਜਦੋਂ ਉਹਨੇ ਐ ਵਾਸੀ ਲਈ ਸੀ ਆ, ਸਿੱਧਾ ਗਲਾਸ ਉਹਨੇ ਮੂੰਹ 'ਚ ਧੱਕ ਦੇਣਾ ਸੀ।
ਹਾਏ ਮੇਰਾ ਰੱਬਾ।
ਤੋਬਾ।
ਕਿਵੇਂ ਦਾ ਰਿਹਾ ਤੁਹਾਡਾ ਦਿਨ?
ਵਧੀਆ ਯਾਰ।
ਲੇਟ ਕਿਉਂ ਹੋ ਜਾਂਦੇ ਹੋ ਹੁਣ ਹਰ ਰੋਜ਼?
ਕੰਮ ਹੈ।
ਜਿਹੜਾ ਕੰਮ ਰਹਿ ਗਿਆ ਕੱਲ ਕਰ ਲਿਆ ਕਰੋ, ਅੱਧੀ ਰਾਤ ਨੂੰ ਤੁਸੀਂ ਖੰਭੇ ਚੜੇ ਹੁੰਦੇ ਹੋ।
ਦੇਖ ਲਓ, ਮੂੰਹੋਂ ਸੱਚੀ ਗੱਲ ਨਿਕਲ ਗਈ ਨਾ। ਕਮਲ ਨੇ ਕਹਿਤਾ ਨਾ ਵੀ ਰਾਤ ਨੂੰ ਤੁਸੀਂ ਖੰਭਿਆਂ ਤੇ ਕਿਉਂ ਚੜ੍ਹਦੇ ਹੋ। ਉਹ ਯਾਰ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਨਾ ਮੂੰਹ ਮਾ ਬੰਨ ਕੇ ਨਾ ਚੋਰੀ ਕਰਨ ਜਾਂਦਾ, ਤਾਂ ਰਾਤ ਨੂੰ ਇਹ ਨਾ ਟਰਾਂਸਫਾਰਮ ਚੋਰੀ ਕਰਦਾ ਹੋਣਾ।
ਇਹ ਤਾਰਾ ਲਾਉਂਦਾ ਹੈ। ਤੋਬਾ ਤੋਬਾ ਤੋਬਾ।
ਤਾਂ ਬਹੁਤ ਸਾਰੇ ਮੈਸੇਜ ਆਏ ਸੀ ਅੱਜ ਆਏ ਕਿ ਗਲਤ ਗਲਤ ਗੱਲ ਆ ਦੀਦੀ, ਪੁਰਾਣਾ ਪਾਤਾ, ਸਾਨੂੰ ਨਵਾਂ ਵਲੌਗ ਚਾਹੀਦਾ ਵਾ। ਤਾਂ ਕੋਈ ਗੱਲ ਨਹੀਂ, ਕਦੇ ਕਦੇ ਐਡਜਸਟ ਕਰਿਆ ਕਰੋ, ਪੁਰਾਣੇ ਵਲੌਗ ਵੀ ਦੇਖ ਲਿਆ ਕਰੋ ਰਿਪੀਟ।
ਕਹਿੰਦੇ ਐਡਜਸਟ ਕਰਿਆ ਕਰੋ, ਕਦੇ ਕਦੇ ਪੁਰਾਣੇ ਵਲੌਗ ਵੀ ਦੇਖ ਲਿਆ ਕਰੋ। ਨਹੀਂ ਆ ਗਏ ਤੁਸੀਂ ਵੱਡੇ ਸੁਪਰਸਟਾਰ ਜਿਹੜੇ ਤੁਹਾਡੇ ਪੁਰਾਣੇ ਵਲੌਗ ਦੇਖੀਏ, ਨਾਲੇ ਤੁਹਾਡੇ ਤਾਂ ਕੋਈ ਨਵੇਂ ਵਲੌਗ ਵੀ ਨਾ ਦੇਖੇ ਹੈ। ਯਾਰ ਮੈਂ ਉਹ ਲੋਕਾਂ ਦੇ ਗੁੱਟ ਤੋੜਨੇ ਆ ਜਿਹੜੇ ਫੋਨ 'ਚ ਨਾ ਜਿਹੜੇ ਇਹਨਾਂ ਦੇ ਵਲੌਗ ਦੇਖਦੇ ਆ, ਤੇ ਨਾਲੇ
ਤੋਬਾ।
ਹਾਏ ਅੱਲਾ।
ਮੈਂ ਉਹ ਲੋਕਾਂ ਤਾਂ ਗੋਲੀ ਮਾਰ ਦੇਣੀ ਆ ਜਿਹੜੇ ਸ਼ੇਅਰ ਕਰਦੇ ਆ।
ਹਾਂ, ਤੋਬਾ।
ਬੜੀ ਅਜੀਬ ਜੀ ਹੋ।
ਮੈਨੂੰ ਲੱਗਦਾ ਮੈਂ ਕਿਸੇ ਦਿਨ ਮੁੱਕ ਜਾਣਾ, ਮੇਰੇ ਕੰਮ ਨਹੀਂ ਮੁੱਕਣੇ, ਕੰਮ ਹੀ ਨਹੀਂ ਖਤਮ ਹੁੰਦੇ, ਖਲਾਰਾ ਕੰਮ ਮੁੱਕਦੇ। ਕੀ ਹੋ ਗਿਆ?
ਓਏ ਤੂੰ ਮੁੱਕਣਾ ਨਹੀਂ, ਜਿਹੋ ਜਿਹੀ ਤੂੰ ਬੋਰਿੰਗ ਵਲੌਗ ਪਾਉਣੀ ਆ ਨਾ, ਤੈਨੂੰ ਮੁਕਾ ਜ਼ਰੂਰ ਦੇਣਾ। ਆਖੇ ਮੇਰੇ ਕੰਮ ਨਹੀਂ ਮੁੱਕਦੇ, ਕੰਮ ਜੇ ਕਰੇਂਗੇ ਫੇਰ ਹੀ ਮੁੱਕਣਗੇ।
ਹੂੰ
ਸਾਰਾ ਦਿਨ ਤਾਂ ਫੋਨ 'ਚ ਵੜੀ ਰਹਿੰਦੀ ਆ, ਸਵੇਰੇ ਉੱਠਣ ਸਾਰ ਹੀ ਚੱਕ ਲੂਗੀ phone, welcome to my vlog, ਮੈਂ ਤੁਹਾਡੀ ਕਮਲ ਪਟਿਆਲਾ।
ਨਹੀਂ।
ਹੂੰ
ਮੈਨੂੰ ਪਤਾ ਮੈਂ ਕਿੱਦਾਂ ਵਲੌਗ ਬਣਾਉਂਦੀ ਆ, ਸਾਰੇ ਦਿਨ ਚੋਂ ਕੰਮ ਵੀ ਕਰਨਾ, ਫਿਰ ਟਾਈਮ ਕੱਢ ਕੇ।
ਉਹ ਪਿੱਛੇ ਨਕਲਾਂ ਲਾਈ ਜਾਂਦਾ ਹੀ ਉਹਦੀਆਂ।
ਨਾ ਕਰੋ ਯਾਰ, ਮੈਂ ਐਡੀ ਸੀਰੀਅਸ ਗੱਲ ਕਰ ਰਹੀ ਹਾਂ, ਤੁਸੀਂ ਆਪਣਾ
ਉਹ ਇਹਦੇ ਘਰ ਵਾਲੇ ਨੂੰ ਪਤਾ ਵੀ ਇਹ ਜਬਲੀਆਂ ਮਾਰੀ ਜਾਂਦੀ ਆ, ਇਹਦੇ ਨਾਲ ਰਹਿ ਰਹਿ ਕੇ ਨਾ ਇਹਦੇ ਘਰ ਵਾਲਾ ਵੀ ਪਾਗਲਾਂ ਵਾਲੀਆਂ ਹਰਕਤਾਂ ਕਰਨ ਲੱਗ ਗਿਆ। ਉਹ ਤੁਹਾਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਵੀ ਇਹ ਕਾਰਟੂਨ ਆ।
ਤੋਬਾ ਤੋਬਾ ਤੋਬਾ।
ਕੋਈ ਬੰਦਾ ਸੀਰੀਅਸ ਗੱਲ ਕਰਦਾ ਹੋਵੇ, ਇਹ ਆਪਣੀਆਂ ਜਬਲੀਆਂ ਮਾਰਨ ਲੱਗ ਜਾਣਗੇ।
ਜਬਲ
ਹਾਂ,
ਤੇ
ਇਹ ਕੀ?
ਆ ਗਈ
ਹਾਂ, ਇਹ ਮਸਾਜਰ ਅਸੀਂ ਮੰਗਾਇਆ ਸੀਗਾ ਮੀਸ਼ੋ ਤੋਂ,
ਅੱਛਾ, ਮਸਾਜਰ।
ਮਸਾਜਰ।
ਕਾਫੀ ਅਸਰਦਾਰ ਮਸਾਜਰ ਹੈਗਾ ਇਹ।
ਨਹੀਂ ਤੇ ਬਾਂਸਾਂ ਨਾਲ ਮਸਾਜ ਹੋਣਾ ਹੈ।
ਸੁਣ ਲਓ, ਕਹਿੰਦੀ ਜਬਲੀਆਂ ਮਾਰੀ ਜਾਂਦੇ ਆ। ਦੇਖੋ ਕਿੰਨੀ ਇੱਜ਼ਤ ਦਿੰਦੀ ਪਈ ਆਪਦੇ ਘਰ ਵਾਲੇ ਨੂੰ। ਓਏ ਇਹੋ ਜਿਹੀਆਂ ਜ਼ੁਬਾਨ ਕਰਕੇ ਨਾ ਇਹ ਆਪਦੇ ਘਰ ਵਾਲੇ ਤੋਂ ਗਾਲਾਂ ਖਾਂਦੀ ਹੁੰਦੀ ਸੀ।
ਹਾਂ
ਓਏ ਉਹ ਵਿਚਾਰਾ ਹੁਣ ਤਾਂ ਨਹੀਂ ਬੋਲਦਾ, ਉਹਨੂੰ ਪਤਾ ਵੀ ਇਹ ਪੈਸੇ ਦੀ ਮਸ਼ੀਨ ਆ। ਹੈ ਨਹੀਂ ਤਾਂ ਨਾ ਜੇ ਉਹ ਪਹਿਲਾਂ ਵਰਗਾ ਹੁੰਦਾ ਨਾ ਤੇ ਹੁਣ ਨੂੰ ਇਹਦੇ ਮੂੰਹ 'ਚ ਆਹ ਪਿਸਤੌਲ ਜਿਹਾ ਧੱਕ ਦੇਣਾ ਸੀ।
ਹਾਂ, ਪਿਸਤੌਲ ਜਿਹਾ।
ਚਲੋ ਯਾਰ ਕਮਲ ਨੂੰ ਛੱਡੋ, ਹੁਣ ਆਪਾਂ ਗੱਲ ਕਰਦੇ ਹਾਂ ਆਹ ਨਚਾਰਪੁਣਾ ਕਰਨ ਵਾਲੀ ਜੋੜੀ ਦੀ। ਚਲੋ ਦੇਖੀਏ ਫਿਰ।
ਉਹ ਕਿਹੜੀ ਹੈ?
ਦੇਖ ਲਓ ਹਰਕਤਾਂ ਆਪ ਉਹੋ ਜਿਹੀਆਂ ਕਰਦੇ ਰਹਿੰਦੇ ਆ, ਜਿਨ੍ਹਾਂ ਨੂੰ ਕੋਈ ਮਾੜਾ ਬੋਲਦੇ ਤੇ ਫਿਰ ਇਹਨਾਂ ਨੂੰ ਮਿਰਚਾਂ ਲੱਗਦੀਆਂ। ਉਹ ਯਾਰ ਹੁਣ ਇਹਦੀ ਘਰ ਵਾਲੇ ਦਾ ਕੋਈ ਜਨਮ ਦਿਨ ਜਾਂ ਸੀ ਤੇ ਇਹ ਦੇਖੋ ਕੀ ਡਰਾਮੇ ਕਰਦਾ ਫਿਰਦਾ।
ਤੁਹਾਨੂੰ ਸਾਰਿਆਂ ਨੂੰ ਪਤਾ ਗਿਆਰਾਂ ਤਰੀਕ ਨੂੰ ਹੈਗਾ ਰੀਤ ਦਾ ਬਰਥਡੇ।
ਸੁਣ ਲੈ ਚੋਬਰ ਦੀ ਗੱਲ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਗਿਆਰਾਂ ਨੂੰ ਰੀਤ ਦਾ ਬਰਥਡੇ ਆ, ਮਤਲਬ ਘਰ ਵਾਲੀ ਇਹਦੀ ਤੇ ਪਤਾ ਸਾਨੂੰ ਆ ਵੀ ਉਹਦਾ ਜਨਮ ਦਿਨ ਆ ਗਿਆਰਾਂ ਨੂੰ।
ਚੋਬਰ ਦੀ।
ਵਾਹ ਯਾਰ ਕਿਆ ਜ਼ਮਾਨਾ ਆ ਗਿਆ, ਚੰਗੇ ਇੱਜ਼ਤਾਂ ਲੋਕ ਲੱਗਦੇ ਆ ਮੈਨੂੰ ਇਹ।
ਲਾਈਕ ਮੇਰੀ ਮੂਵੀ ਦਾ ਸ਼ੂਟ ਚੱਲਦਾ ਪਿਆ ਸੀਗਾ ਤੇ ਪਿਛਲੇ ਬਰਥਡੇ ਤੇ ਨਾ ਮੇਰੇ ਕੋਲੋਂ ਇੰਨਾ ਕੁਝ ਲਾਈਕ ਕੁਝ ਸਰਪ੍ਰਾਈਜ਼ ਦਿੱਤਾ ਨਹੀਂ ਗਿਆ।
ਮੂਵੀ ਨੂੰ ਬੜਾ ਤੂੰ ਇੱਥੇ ਦਬੰਗ ਫਿਲਮ 'ਚ ਕੰਮ ਕਰਦਾ ਪਿਆ ਸੀ, ਸਿੱਧਾ ਨਹੀਂ ਲੋਕਾਂ ਨੂੰ ਦੱਸਦਾ ਪਿਆ ਵੀ ਮੈਂ ਰੀਲਾਂ ਤੇ ਲੱਕ ਹਿਲਾਉਂਦਾ ਪਿਆ ਸੀ।
ਤੋਬਾ।
ਸੋ ਟੈਟੂ ਸਟਾਰਟ ਹੋ ਚੁੱਕਾ ਵਾ। ਪਹਿਲਾਂ ਨਾ ਮੈਨੂੰ ਡਰ ਲੱਗਦਾ ਪਿਆ ਸੀਗਾ ਕਿਉਂਕਿ ਮੈਂ ਬਹੁਤ ਟਾਈਮ ਬਾਅਦ ਟੈਟੂ ਬਣਵਾਉਣ ਲੱਗਾ ਨਾ, ਆਹ ਸਾਰੇ ਬਣਵਾਏ ਹੋਏ ਆ ਇੱਦਾਂ ਤਾਂ, ਬਟ ਪਤਾ ਨਹੀਂ ਕਿਉਂ ਮੈਨੂੰ ਹਲੇ ਵੀ ਡਰ ਲੱਗਦਾ ਪਿਆ ਵਾ।
ਚਾਹ ਤੇ ਚੁਗਲੀ, ਪਿੱਛੇ ਲਿਖਿਆ ਚਾਹ ਤੇ ਚੁਗਲੀ।
ਦੇਖ ਲਓ ਇਹ ਅੱਡਾ ਆਪਦੇ ਆਪ ਨੂੰ ਸਲਮਾਨ ਖਾਨ ਸਮਝਦਾ ਰਹਿੰਦਾ। ਉਹ ਸਰੀਰ ਤੇ ਦੋ ਦਾ ਤੇਰੇ ਹੱਡੀਆਂ, ਉਹਨਾਂ ਤੇ ਤੂੰ ਟੈਟੂ ਬਣਵਾਉਂਦਾ ਰਹਿਣਾ ਹੈ। ਓਏ ਪਤੰਦਰਾ ਸ਼ਰਟ ਸ਼ੁਲਟ ਪਾਲਾ, ਹੋਰ ਨਾ ਕਿਤੇ ਨਮੂਨੀਆ ਕਰਾ ਕੇ ਬਹਿ ਜੀ।
ਤੋਬਾ।
ਹਾਂ।
ਦੇਖ ਲਓ ਇਹ ਕਾਰਟੂਨ ਜੇ ਨੂੰ ਵੀ ਸਾਲੇ ਇਹ ਕਿਹੜੇ ਹਿਸਾਬ ਦੇ ਲਾਡ ਪਿਆਰ ਹੋ ਗਏ ਬੱਚੇ ਨਾਲ। ਉਹ ਬੱਚੇ ਨੂੰ ਬੁਲਾਈ ਜਾਂਦਾ ਕਿ ਤੂੰ ਵੈਣ ਪਾਈ ਜਾਂਦਾ।
ਹਾਂ
ਲਓ ਜੀ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਤੁਸੀਂ ਵੇਖਿਆ ਕਿ ਕਾਮੇਡੀ ਬੁਆਏ ਵੀਰ ਨੇ ਬਥੇਰਿਆਂ ਦੀ ਕੁੱਤੇ ਖਾਣੀ ਕੀਤੀ, ਠੀਕ ਹੈ।
ਹਾਂ।
ਅੱਛਾ, ਸਭ ਤੋਂ ਪਹਿਲੇ ਆਪਾਂ ਗੱਲ ਕਰੀਏ, ਦੇਖੋ ਪਹਿਲੇ ਵਕਤਾਂ ਦੇ ਵਿੱਚ ਲੋਕ ਸੀ ਨਾ, ਠੀਕ ਹੈ, ਪੁਰਾਣੇ ਜਿਹੜੀਆਂ ਸਾਡੀਆਂ ਮਾਵਾਂ ਦਾਦੀਆਂ ਸੀ ਨਾ, ਉਹ ਜਦੋਂ ਕਿਸੇ ਘਰ ਰਿਸ਼ਤਾ ਕਰਨ ਜਾਂਦੀਆਂ ਸੀ ਨਾ, ਤੇ ਉਹ ਕਹਿੰਦੀਆਂ ਸੀਗੀਆਂ ਕਿ ਕੁੜੀ ਦਾ ਰਹਿਣ ਸਹਿਣ ਤੇ ਕੁੜੀ ਨੂੰ ਖਾਣ 'ਚ ਕੀ ਕੀ ਬਣਾਉਣਾ ਆਉਂਦਾ ਹੈ, ਠੀਕ ਹੈ।
ਉਹ ਪੁੱਛਦੀਆਂ ਹੀ ਐਹੀ ਸੀ ਕਿ ਸਿਲਾਈ ਕਢਾਈ ਕਰ ਲੈਂਦੀ ਹੈ, ਕੱਪੜੇ ਸਿਲਾਈ ਕਰ ਲੈਂਦੀ ਹੈ, ਕਢਾਈ ਕਰ ਲੈਂਦੀ ਹੈ, ਮੰਜੀਆਂ ਉਣ ਲੈਂਦੀ ਹੈ, ਪੀੜ੍ਹੀਆਂ ਉਣ ਲੈਂਦੀ ਹੈ, ਫਿਰ ਉਸ ਤੋਂ ਬਾਅਦ ਖਾਣ ਪਕਾਉਣ ਚ ਕੀ ਪਕਾ ਪਕੂ ਲੈਂਦੇ।
ਹਾਂ ਹਾਂ ਹਾਂ। ਨਹੀਂ, ਇਹ ਮੰਜੀ ਪੀੜੀਆਂ ਤੂੰ ਆਪਣੇ ਕੋਲੋਂ ਪਾ ਲਈਆਂ। ਐਡੀ ਮੈਂ ਸੀਰੀਅਸ ਗੱਲ ਕਰਨ ਲੱਗਾ ਸੀਗਾ, ਇਹਨੇ ਚਵਲ ਮਾਰ ਦਿੱਤੀ। ਨਹੀਂ, ਮੰਜੀਆਂ ਪੀੜੀਆਂ ਤਰਖਾਣਾ ਦੀਆਂ ਕੁੜੀਆਂ ਲੈਣ ਲੱਗੇ ਹੋ, ਮੈਨੂੰ ਇਹ ਦੱਸੋ, ਹੈ ਮੰਜੀਆਂ ਪੀੜੀਆਂ ਟਿਕਾਉਣੀਆਂ ਜੇ?
ਮਤਲਬ ਕਿ ਮੰਜੀਆਂ ਪੀੜ੍ਹੀਆਂ ਉਣਨੀਆਂ ਆਉਂਦੀਆਂ ਨੇ।
ਲਓ ਜੀ, ਤਿੰਨ ਚਵਲਾਂ ਦੀਆਂ ਜਿਹੜੀਆਂ ਨੇ ਨਾ, ਉਹ ਦਿਹਾੜੀ ਜਿਹੜੀਆਂ ਨੇ ਨਾ, ਉਹ ਅਫੋਰਡ ਕਰਦੇ ਆ ਅਸੀਂ। ਤੇ ਲਓ ਜੀ, ਅੱਜ ਇੱਕ
ਪਹਿਲੀ ਚਵਲ ਵੱਜ
ਤੋਬਾ ਤੋਬਾ ਤੋਬਾ।
ਪਹਿਲੀ ਚਵਲ ਵੱਜ ਗਈ।
ਇਹਦਾ ਮੈਂ ਸੀਰੀਅਸ ਗੱਲ ਕਰਨ ਲੱਗਾ ਸੀਗਾ ਕਿ ਪਹਿਲੇ ਵਕਤਾਂ ਦੇ ਵਿੱਚ ਲੋਕ ਜਿਹੜੇ ਸੀ ਨਾ, ਉਹ ਇਹ ਵੇਖਦੇ ਸੀਗੇ ਕੁੜੀ ਨੂੰ ਖਾਣ ਪਕਾਉਣ ਆਉਂਦਾ ਤੇ ਕੱਲ ਨੂੰ ਇਹ ਆਪਣੇ ਬਾਲ ਬੱਚੇ ਨੂੰ, ਆਪਣੇ ਘਰ ਵਾਲੇ ਨੂੰ ਸਾਨੂੰ ਖਵਾ ਪਿਆ ਲਏਗੀ, ਠੀਕ ਹੈ।
ਹਾਂ।
ਹੁਣ ਜੇ ਅੱਜ ਜਿਵੇਂ ਆਪਣਾ ਸੀਗੀ ਮੁਸ਼ਕਪ੍ਰੀਤ, ਮੁਸ਼ਕਪ੍ਰੀਤ ਨੇ ਉਹਨੇ ਕਿਹਾ ਅੱਜ ਤੋਂ ਬਾਅਦ ਮੁਸ਼ਕਪ੍ਰੀਤ ਤੇ ਉਹਦਾ ਨਾਮ ਚੜ੍ਹ ਕੇ ਦੁਬਾਰਾ ਦੂਸਰਾ ਨਾਮ ਕਿਹੜਾ ਪਾਣਾ, ਜਿਹੜਾ ਵਿੱਚ ਕਹਿੰਦਾ ਸੀ ਵੀਰਾ ਅੱਜ ਤੋਂ ਬਾਅਦ ਇਹਦਾ ਇਹ ਨਾਮ ਆਪਣਾ ਤੇਰਾ ਭਲਾ ਵੇ, ਨਾਲੇ ਮੈਨੂੰ ਵੀ ਚਵਲ ਮਾਰੀ ਹੈ ਤੇ ਮੈਨੂੰ ਵੀ ਭੁਲਾ ਛੱਡਿਆ ਹੀ, ਠੀਕ ਹੈ।
ਹਾਂ। ਮੁਸ਼ਕਪ੍ਰੀਤ। ਕਿਹੜਾ? ਮੈਨੂੰ ਨਹੀਂ ਹੈ ਪਤਾ।
ਕਿ ਕਹਿੰਦੇ ਮਤਲਬ ਹਾਂ ਮੁਸ਼ਕ ਮਤਲਬ ਕਹਿੰਦਾ ਮਤਲਬ ਉਹ ਜਿਹੋ ਜਿਹੀਆਂ ਰੋਟੀਆਂ ਪਕਾਉਂਦੀ ਨਾ, ਯਕੀਨ ਮੰਨੋ ਇਹੋ ਜਿਹੀਆਂ ਰੋਟੀਆਂ ਸਾਡੇ ਅੱਗੇ ਆਈਆਂ ਨਾ, ਅਸੀਂ ਯਕੀਨ ਮੰਨੋ ਚੁੱਕ ਕੇ ਤੇ ਉਹਨੂੰ ਹੀ ਖਵਾਈ, ਜਿਹਨੇ ਪਕਾਈਆਂ ਨੇ ਉਹਨੂੰ ਕਹੋ ਤੂੰ ਆਪ ਹੀ ਖਾ, ਅਸੀਂ ਨਹੀਂ ਖਾਧੀਆਂ।
ਜਰਾ ਮੁਸ਼ਕਪ੍ਰੀਤ ਹੀ ਸਹੀ ਹੈ। ਨਹੀਂ, ਵੈਸੇ ਗੱਲ ਬੜੀ ਮਾੜੀ ਗੱਲ ਹੈ ਕਿ ਵੇਖੋ ਕਿ ਅਹ, ਇੰਨੀ ਵੱਡੀ ਹੋ ਗਈ ਹੈ ਤੇ ਹਜੇ ਉਹਨੂੰ ਰੋਟੀ ਵੀ ਨਹੀਂ ਪਕਾਣੀ ਆਉਂਦੀ।
ਦੱਸਣੀ ਤਾਂ ਤਿੰਨ ਚਾਰ ਦਫਾ ਕਹਿੰਦਾ ਭੱਜ ਗਈ ਹੈ ਤੇ ਕਮ ਕਮ ਇਹ ਨਾ ਤੇ ਉਹ ਜਿਹਾ ਕਹਿੰਦਾ ਯਬਲਾ ਇਹਦੇ ਘਰ ਵਾਲਾ ਜਿਹੜਾ ਖਾ ਜਾਂਦਾ ਸਾਰਾ ਕੁਝ।
ਨਹੀਂ, ਇਹ ਗੱਲ ਖਾ ਜਾਂਦਾ ਵਾ। ਇਹ ਗੱਲ ਵੀ ਗਲਤ ਹੈ। ਇਹਦੀ ਮੈਂ ਪਿੱਛੇ ਬੜੀ ਕੰਟਰੋਵਰਸੀ ਚੱਲਦੀ ਪਈ ਸੀ, ਵੇਖਿਆ ਸੀ ਕਿ ਇਹਦੇ ਫਾਦਰ ਦੀ ਡੈਥ ਹੋ ਗਈ ਸੀ ਇਹਦੀ ਵਜ੍ਹਾ ਤੋਂ।
ਹੂੰ ਅੱਲਾ ਮਾਫ ਕਰੇ, ਅੱਲਾ ਮਾਫ ਕਰੇ ਇਹਨਾਂ ਨੂੰ ਨਾ, ਇਹ ਰੱਬ ਹੀ ਹਯਾ ਦੇਵੇ, ਬੰਦਾ ਨਹੀਂ ਹਯਾ ਦੇ ਸਕਦਾ ਇਹਨਾਂ ਨੂੰ, ਠੀਕ ਹੈ।
ਧੀਆਂ ਨੂੰ ਅਗਰ ਰੱਬ ਧੀਆਂ ਦੇਵੇ ਤੇ ਇੱਜ਼ਤ ਵਾਲੀਆਂ ਦੇਵੇ, ਬੰਦਾ ਨਹੀਂ ਦੇ ਸਕਦਾ ਬਿਲਕੁਲ।
ਇਹ ਜੇ ਘਰ ਖਰਾਬ ਕਰਨ ਤੇ ਆਉਣ ਨਾ ਤੇ ਸੂਈ ਦੇ ਨੱਕੇ ਦੇ ਵਿੱਚੋਂ ਵੀ ਘਰ ਖਰਾਬ ਕਰ ਦੇਣਗੀਆਂ, ਤੇ ਵਸਾਨ ਤੇ ਆਉਣ ਨਾ ਤੇ ਖੁਦਾ ਦੀ ਕਸਮ ਹੈ ਇਹ ਝੁੱਗੀ ਵੀ ਵਸਾ ਲੈਂਦੀਆਂ ਨੇ।
ਮੈਂ ਨਾ ਮੈਂ ਨਾ ਇੱਕ ਇੱਥੇ ਛੋਟੀ ਜਿਹੀ ਰੀਲ ਜਿਹੀ ਚੱਲਦੀ ਪਈ ਸੀ, ਉਹ 'ਚ ਵੀਡੀਓ ਮੈਂ ਵੇਖੀ, ਅਹ ਮਤਲਬ ਇੱਕ ਵੀਰ ਜੀ ਨੇ, ਉਹ ਵੀ ਸਰਦਾਰ ਹੀ ਨੇ, ਉਹ ਕ- ਗੱਲ ਸੁਣਾਉਂਦੇ ਸਨ।
ਹੂੰ
ਉਹ ਕਹਿੰਦੇ ਪਏ ਸਨ ਕਿ ਇੱਕ ਔਰਤ ਜਿਹੜੀ ਹੈ ਨਾ, ਉਹ ਸੂਈ ਦੇ ਨੱਕੇ ਥਾਣੀ ਉਜਾੜਦੀ ਹੈ ਤੇ ਸੂਈ ਦੇ ਨੱਕੇ ਥਾਣੀ ਬਣਾਉਂਦੀ ਹੈ।
ਬਿਲਕੁਲ। ਬਣਾਉਂਦੀ ਹੈ, ਬੇਸ਼ੱਕ।
ਠੀਕ ਹੈ। ਉਹਨਾਂ ਨੇ ਇੱਕ ਗ- ਕਹਾਵਤ ਸੁਣਾਈ। ਉਹ ਕਹਿੰਦੇ ਨੇ ਇੱਕ ਬੜਾ ਅਮੀਰ ਬੰਦਾ ਸੀ, ਅਮੀਰ ਬੰਦਾ ਸੀ, ਉਹ ਆਪਣੀ ਬੁੱਢੀ ਨੂੰ ਲੈ ਕੇ ਜੰਗਲ 'ਚ ਚਲਾ ਗਿਆ।
ਹੂੰ ਹਾਂ।
ਬੁੱਢੀ ਨੂੰ ਲੈ ਕੇ ਜੰਗਲ 'ਚ ਚਲਾ ਗਿਆ ਤੇ ਉੱਥੇ ਇੱਕ ਬੰਦਾ ਜਿਹੜਾ ਇੱਕ ਬਾਬਾ ਸੀ, ਉਹ ਲੱਕੜੀਆਂ ਜਿਹੜੀਆਂ ਨੇ ਨਾ ਚੁੱਕ ਕੇ ਲੈ ਕੇ ਜਾਂਦਾ ਸੀ। ਤੇ ਜਦੋਂ ਉਹਦੀ ਬੁੱਢੀ ਨੇ ਉਸ ਬਾਬੇ ਨੂੰ ਵੇਖਿਆ ਨਾ, ਤੇ ਉਹ ਬ- ਬੁੱਢੀ ਨੇ ਫੌਰਨ ਕਿਹਾ ਕਿ ਇਹਦੇ ਘਰ ਨਾ ਕੋਈ ਸਮਝਦਾਰ ਜ਼ਨਾਨੀ ਨਹੀਂ ਹੈ। ਉਹਦੇ ਬੰਦੇ ਨੇ ਕਿਹਾ, ਉਹ ਕਿਵੇਂ? ਉਹਨੇ ਕਿਹਾ, ਸਮਝਦਾਰ ਜ਼ਨਾਨੀ ਹੁੰਦੀ ਤੇ ਇਹ ਬੰਦੇ ਦੇ ਕੱਪੜੇ ਐਵੇਂ ਪਾਟੇ ਨਾ ਹੁੰਦੇ।
ਪਾਟੇ ਨਾ ਹੁੰਦੇ।
ਜੇ ਪਾਟੇ ਹੁੰਦੇ ਤਾਂ ਉਹਨੂੰ ਪਵਿੰਦ ਲੱਗਾ ਹੁੰਦਾ, ਉਹ ਸੀਤੇ ਹੁੰਦੇ ਤੇ ਸਾਫ਼ ਸੁਥਰੇ ਹੁੰਦੇ।
ਹਾਂ, ਸੀਤੇ ਹੁੰਦੇ। ਹਾਂ।
ਉਹਨੇ ਕਿਹਾ ਕਿ ਅੱਛਾ, ਤੇ ਤੂੰ ਇਹਦਾ ਮਤਲਬ ਤੂੰ ਆਪਣੇ ਆਪ ਨੂੰ ਸਮਝਦਾਰ ਸਮਝਦੀ? ਉਹਨੇ ਕਿਹਾ, ਹਾਂ, ਮੈਂ ਸਮਝਦਾਰ ਹਾਂ, ਮੈਂ ਸਮਝਦਾਰ ਹਾਂ ਤੇ ਤੇਰਾ ਘਰ ਬਣਿਆ ਹੋਇਆ। ਉਹ ਉਸ ਬੰਦੇ ਨੇ ਨਾ ਆਪਣੇ ਹੰਕਾਰ ਚ ਆ ਕੇ ਉਹਨੂੰ ਉੱਥੇ ਜ਼ਨਾਨੀ ਨੂੰ ਜੰਗਲ 'ਚ ਛੱਡ ਦਿੱਤਾ। ਉਹਨੇ ਕਿਹਾ, ਤੂੰ ਜੰਗਲ 'ਚ ਰਹਿ, ਮੈਂ ਤੇਰੇ ਤੋਂ ਬਗੈਰ ਵੀ ਆਪਣਾ ਘਰ ਚਲਾ ਕੇ ਦੱਸਾਂਗਾ।
ਅੱਛਾ।
ਉਹ ਜ਼ਨਾਨੀ ਨੂੰ ਛੱਡ ਗਿਆ ਜੰਗਲ 'ਚ, ਆਪ ਚੱਲ ਗਿਆ ਘੋੜੇ ਤੇ ਸਵਾਰ ਹੋ ਕੇ। ਜਦੋਂ ਜ਼ਨਾਨੀ ਨੂੰ ਜੰਗਲ 'ਚ ਛੱਡ ਗਿਆ ਤੇ ਅਗਲੇ ਦਿਨ ਉਹ ਵਿਚਾਰੀ ਤੁਰੀ ਤੁਰੀ ਤੁਰੀ, ਉਹ ਬਾਬਾ ਜੀ ਜਿਹੜੇ ਸੀ ਨਾ, ਉਹ ਜੋ ਉਹਨੂੰ ਝੌਂਪੜੀ ਨਜ਼ਰ ਆ ਗਈ।
ਹਾਂ।
ਉਸ ਝੌਂਪੜੀ ਦੇ ਵਿੱਚ ਚਲੀ ਗਈ। ਉਸ ਝੌਂਪੜੀ ਦੇ ਵਿੱਚ ਚਲੀ ਗਈ ਤੇ ਬਾਬਾ ਜੀ ਨੂੰ ਕਹਿੰਦੀ ਹੈ ਕਿ ਤੁਸੀਂ ਮੇਰੇ ਬਾਪ ਆਇਆ, ਤੁਸੀਂ ਮੈਨੂੰ ਇੱਥੇ ਰਹਿਣ ਦੀ ਜਗ੍ਹਾ ਦੇ ਸਕਦੇ ਹੋ? ਉਹਨਾਂ ਨੇ ਕਿਹਾ ਕਿ ਚਲ ਠੀਕ ਹੈ, ਤੂੰ ਰਹਿ ਲੈ, ਪਰ ਪੁੱਤਰ ਮੇਰੇ ਕੋਲ ਇੱਥੇ ਖਾਣ ਪੀਣ ਵਾਸਤੇ ਕੁਛ ਨਹੀਂ ਹੈ, ਮੈਂ ਇਹੀ ਜਿਹੜੀ ਲੱਕੜੀਆਂ ਨਾ ਇਹ ਵੇਚਣਾ ਵਾ ਤੇ ਵੇਚ ਕੇ ਤੇ ਮੈਂ ਆਪਣਾ ਗੁਜ਼ਾਰਾ ਕਰਨਾ ਵਾ।
ਅੱਛਾ।
ਉਸ ਔਰਤ ਨੇ ਕਿਹਾ ਕਿ ਤੁਸੀਂ ਇੰਜ ਕਰੋ, ਮੈਨੂੰ ਇੱਥੇ ਰਹਿਣ ਵਾਸਤੇ ਜਗ੍ਹਾ ਦਿਵੋ।
ਹੂੰ।
ਉਹ ਰਹਿਣ ਵਾਸਤੇ ਜਗ੍ਹਾ ਦਿੱਤੀ। ਉਹ ਇੰਨੀ ਸਲੀਕਾਮੰਦ ਔਰਤ ਸੀ ਕਿ ਉਹਨਾਂ ਨੇ ਜਦੋਂ ਸੁਬਹ ਅਗਲ ਬਾਬਾ ਆਪ ਉੱਠਦਾ ਹੁੰਦਾ ਸੀ, ਖਾਂਦਾ ਪੀਂਦਾ ਕੁਛ ਨਹੀਂ ਸੀ, ਲੱਕੜੀਆਂ ਲੈਣ ਤੁਰ ਜਾਂਦਾ ਹੁੰਦਾ ਸੀ।
ਹੂੰ।
ਉਹ ਨਾ ਤਾਕਤੀ ਹੁੰਦੀ ਸੀ, ਕਮਜ਼ੋਰੀ ਹੁੰਦੀ ਸੀ, ਜਿੰਨਾ ਕੁਛ ਚੁੱਕਿਆ ਜਾਂਦਾ ਚੁੱਕ ਕੇ ਵੇਚ ਦਿੰਦਾ। ਉੱਠੀ, ਉੱਠ ਕੇ ਸੁਬਹ ਜੋ ਕੁਛ ਹੈ ਸੀ ਉਹਨੇ ਪਕਾ ਕੇ ਬਾਬਾ ਜੀ ਨੂੰ ਦਿੱਤਾ, ਆਪ ਖਾਧਾ ਤੇ ਉਹਦੇ ਘਰ ਦਾ ਸਾਰਾ ਖਲਾਰਾ ਖਲੂਰਾ ਸਮੇਟਿਆ। ਬਾਬਾ ਜੀ ਜਦੋਂ ਲੱਕੜੀ ਲੈਣ ਤੁਰ ਗਏ, ਬਾਬਾ ਜੀ ਅੱਗੇ ਇੱਕ ਗੱਠਾ ਲਿਆਂਦੇ ਸੀ, ਅੱਜ ਡੇਢ ਗੱਠਾ ਲੈ ਆਂਦਾ।
ਨਹੀਂ, ਘਰ ਦਾ ਸਾਂਭ ਲਿਆ। ਹੂੰ।
ਜਿਸਮ 'ਚ ਤਾਕਤ ਸੀ, ਉਹ ਚਲੇ ਗਿਆ।
ਤਾਕਤ ਆ ਗਈ।
ਫਿਰ ਅਗਲੇ ਦਿਨ ਉਹਨੇ ਬਾਬਾ ਜੀ ਦੇ ਜਿੰਨੇ ਕੱਪੜੇ ਸੀ ਉਹਨਾਂ ਨੂੰ ਸਿਲਾਈ ਕੀਤਾ, ਸਿਲਾਈ ਕਰਕੇ ਧੋ ਧਾ ਕੇ ਸਾਫ਼ ਕਰਕੇ ਉਹਨੇ ਬਾਬਾ ਜੀ ਅਗਲੇ ਦਿਨ ਫਿਰ ਗਏ, ਅਗਲੇ ਦਿਨ ਦੋ ਗੱਠੇ ਲੈ ਗਏ ਵੇਚਣ ਵਾਸਤੇ।
ਹਾਂ। ਹਾਏ ਹਾਏ।
ਉਹਦੇ ਨਾਲ ਜਿਹੜੇ ਪੈਸੇ ਆਏ ਨਾ, ਉਹਨੇ ਆ ਕੇ, ਧੀਏ ਇਹ ਰੱਖ ਲੈ ਆਪਣੇ ਕੋਲ।
ਹਾਂ।
ਉਹਨੇ ਵਿੱਚੋਂ ਕੱਢ ਕੇ ਦੇ ਦਿੱਤਾ। ਉਹਨੇ ਕਿਹਾ, ਬਾਬਾ ਜੀ, ਮੈਨੂੰ ਇੱਕ ਛੋਟਾ ਜਿਹਾ ਕੱਪੜਾ ਲਿਆ ਕੇ ਦਿਓ। ਉਹ ਬਾਬਾ ਜੀ ਨੇ ਇੱਕ ਕੱਪੜਾ ਲਿਆ ਕੇ ਦਿੱਤਾ। ਉਹਨੇ ਉਹਦੇ ਉੱਤੇ ਕੀਤੀ ਸਿਲਾਈ ਕਢਾਈ। ਸਿਲਾਈ ਕਢਾਈ ਕਰਕੇ ਉਹਨੇ ਕਿਹਾ, ਬਾਬਾ ਜੀ, ਅਗਲੇ ਦਿਨ ਤੁਸੀਂ ਵੇਚਣ ਜਾਣਾ। ਉਹ ਵੇਚਣ ਤੁਰ ਗਿਆ। ਵੇਚਣ ਗਿਆ ਤੇ ਉਹ ਉਹਦੇ ਪੈਸੇ ਉਹਨੂੰ ਹੋਰ ਮਿਲ ਗਏ। ਉਹ ਜਿਹੜੇ ਪੈਸੇ ਮਿਲੇ ਨਾ, ਉਹਨੇ ਕਿਹਾ, ਮੈਂ ਖਰਚ ਨਹੀਂ ਕਰਨੇ, ਇਹਦਾ ਮੈਨੂੰ ਹੋਰ, ਇਹ ਜਿੰਨੇ ਪੈਸੇ ਮਿਲੇ ਨੇ ਨਾ ਉਸ ਦੁਕਾਨਦਾਰ ਨੇ ਦਿੱਤੇ, ਇਹਦਾ ਮੈਨੂੰ ਹੋਰ ਕੱਪੜਾ ਲਿਆ ਦਿਓ। ਉਹ ਜਿੰਨੇ ਪੈਸੇ ਆਉਂਦੇ ਰਹੇ ਉਹਦਾ ਹੋਰ ਕੱਪੜਾ ਮੰਗਾਉਂਦੀ ਰਹੀ, ਜਿੰਨੇ ਪੈਸੇ ਆਉਂਦੇ ਰਹੇ ਹੋਰ ਕੱਪੜਾ।
ਉਹ ਇੱਕ ਨਿਜ਼ਾਮ ਚੱਲ ਪਿਆ।
ਉਹ ਨਿਜ਼ਾਮ ਚੱਲ ਗਿਆ। ਉਹਦੇ ਨਾਲ ਉਹਦਾ ਚੰਗਾ ਭਲਾ ਵਸੀਹ ਕਾਰੋਬਾਰ ਹੋ ਗਿਆ ਕਿ ਰੁਮਾਲ ਬਣਾ ਕੇ ਵੇਚਣਾ ਸ਼ੁਰੂ ਹੋ ਗਈ।
ਵਾਹ।
ਫਿਰ ਅੱਗੇ ਉਹਨੇ ਬੁੱਢੀਆਂ ਰੱਖ ਲਈਆਂ, ਘਰ ਬਾਰ ਉਹਨੇ ਸੋਹਣਾ ਵਰਾ ਕਰ ਲਿਆ।
ਹੂੰ।
ਉਸ ਕਾਰੋਬਾਰ ਦੇ ਨਾਲ ਉਹਦੀ ਇੰਨੀ ਕੁ ਹੋ ਗਈ ਕਿ ਉਹ ਚੰਗੇ ਭਲੀ ਅਮੀਰ ਹੋ ਗਈ।
ਵਾਹ।
ਤੇ ਉਧਰ ਜਿਹੜਾ ਬੰਦਾ ਸੀ, ਜਿਹੜਾ ਚੰਗਾ ਭਲਾ ਪਹਿਲੇ ਅਮੀਰ ਸੀ, ਉਹਨੇ ਕਰ ਲਈ ਦੂਸਰੀ ਜ਼ਨਾਨੀ। ਉਹ ਜ਼ਨਾਨੀ ਜਿਹੜੀ ਸੀ ਖ- ਨਹੀਂ, ਅ, ਅਯਾਸ਼ ਸੀ, ਕਰਸ ਮਤਲਬ ਕਿ ਖਰਚਾ ਕਰਨ ਵਾਲੀ ਸੀ।
ਹੂੰ। ਚਵਲ ਨਿਕਲੀ। ਉਹ ਚਵਲ ਹੀ ਹੋ ਗਈ। ਹੂੰ।
ਬੰਦੇ ਨੇ ਦੋ ਲੱਖ ਦਿੱਤਾ ਤੇ ਦੋ ਲੱਖ ਦੇ ਕੱਪੜਾ ਲੀੜਾ ਤੇ ਆਪਣੇ ਉੱਤੇ ਪਾ ਕੇ, ਉਹ ਘਰ ਸਾਂਭਣ ਵਾਲੀ ਨਹੀਂ ਸੀ।
ਘਰ ਸਾਂਭਣ ਵਾਲੀ ਨਹੀਂ ਸੀ। ਹੂੰ।
ਉਹ ਦਿੰਦਾ ਗਿਆ, ਉਜੜਦਾ ਗਿਆ, ਦਿੰਦਾ ਗਿਆ, ਉਜੜਦਾ ਗਿਆ। ਉਹਨੂੰ ਤੇ ਉਹ ਪਹਿਲੀ ਬੁੱਢੀ ਵਾਲਾ ਸੀ ਕਿ ਮੈਂ ਦਿਨਾ ਵਾ, ਉਹ ਸੇਫ ਕਰਦੀ ਪਈ ਆ।
ਹਾਂ। ਹਾਂ।
ਉਹਦੇ ਸਲਾਬ ਆ ਗਿਆ, ਸਲਾਬ ਆ ਗਿਆ ਤੇ ਉਹਦਾ ਸਾਰਾ ਕੁਛ ਖੇਤ ਖਲਿਆਣ ਸਾਰੇ ਉਜੜ ਉਜੜ ਗਏ।
ਉਹਨੇ ਆਪਣੀ ਬੁੱਢੀ ਨੂੰ ਕਿਹਾ, ਮੈਨੂੰ ਪੈਸੇ ਦੇ ਜਿਹੜੇ ਮੈਂ ਤੈਨੂੰ ਦਿੰਦਾ ਰਿਹਾ।
ਅੱਛਾ।
ਉਹਨੇ ਕਿਹਾ, ਤੂੰ ਤੇ ਮੈਨੂੰ ਲੱਖ ਦੋ ਲੱਖ ਫੜਾਉਂਦਾ ਰਿਹਾ, ਉਹ ਤੇ ਮੈਂ ਆਪਣੇ ਕੱਪੜਿਆਂ ਤੇ ਲਾ ਦਿੰਦੀ, ਮੈਨੂੰ ਸੀ ਕਿ ਤੂੰ ਮੈਨੂੰ ਮੇਰੇ ਵਾਸਤੇ ਦੇਣਾ।
ਹੂੰ।
ਉਹਨੇ ਕਿਹਾ, ਚੱਲ ਤੂੰ ਫਿਰ ਜਿਹੜਾ ਜ਼ੇਵਰ ਖਰੀਦਿਆ ਉਹ ਦੇ। ਉਹਨੇ ਕਿਹਾ, ਜ਼ੇਵਰ ਤੇ ਮੈਂ ਖਰੀਦਿਆ ਹੀ ਨਹੀਂ, ਉਹ ਤੇ ਮੈਂ ਖਾ ਪੀ ਛੱਡੇ।
ਉਹ
ਉਹ ਉਹਨੇ ਕਰਜ਼ਾ ਚੁੱਕਿਆ, ਕਰਜ਼ਾ ਚੁੱਕਿਆ, ਕਰਜ਼ਾ ਚੁੱਕ ਕੇ ਫਿਰ ਉਹਨੇ ਫਸਲ ਦੁਬਾਰਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਸੈਲਾਬ ਆ ਗਿਆ। ਉਹ ਅੱਲਾ ਵੱਲ ਹੀ ਆ ਗਿਆ ਕੁਛ, ਉਹ ਫਿਰ ਉੱਜੜ ਗਿਆ।
ਫਿਰ ਅ- ਮਤਲਬ ਪੁੱਠੀ ਪੈਣੀ ਸੀ ਨਾ। ਹਾਂ।
ਉਹ ਬੁੱਢੀ ਕਹਿੰਦੀ ਹੈ, ਜਿਹੜੀ ਬਾਬਾ ਜਿਹਦੇ ਨਾਲ ਉਹਦੀ ਪਹਿਲੇ ਸ਼ਾਦੀ ਹੋਈ ਸੀ, ਉਹ ਬਾਬਾ ਜੀ ਨੂੰ ਕਹਿੰਦੀ, ਬਾਬਾ ਜੀ, ਹੁਣ ਅਸੀਂ ਬੜੇ ਅਮੀਰ ਹੋ ਗਏ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਕੱਪੜੇ ਲੈ ਕੇ ਨਾ ਉਹਨਾਂ ਦਾ ਉਹਨਾਂ ਲੋਕਾਂ ਨੂੰ ਦੇਵਾਂ ਜਿਨ੍ਹਾਂ ਦੇ ਜਿਸਮ ਦੇ ਉੱਤੇ ਓੜ੍ਹਨ ਵਾਸਤੇ ਕੱਪੜਾ ਨਹੀਂ, ਗਰੀਬਾਂ ਦੀ ਹੈਲਪ ਕਰ।
ਆ ਮਤਲਬ ਗਰੀਬਾਂ ਦੀ ਹੈਲਪ ਕਰਾਂ।
ਉਹ ਗੱਡੀ ਤੋਂ ਉਤਰੀ, ਪਿੱਛੇ ਉਹਦੇ ਨੌਕਰ ਚਾਕਰ, ਟੋਕਰੇ ਚੁੱਕੇ ਹੋਏ ਕੱਪੜਿਆਂ ਦੇ, ਉਹ ਵੰਡਦੀ ਪਈ, ਅੱਗੇ ਉਹਦਾ ਬੰਦਾ ਬੈਠਾ ਹੋਇਆ ਲੈਣ ਵਾਸਤੇ।
ਹੂੰ, ਵਾਹ ਵਾਹ। ਓਏ ਹੋਏ, ਲੈਣ ਵਾਸਤੇ।
ਉਹਨੇ ਕਿਹਾ, ਤੂੰ ਇੱਥੇ ਕਿਤੇ, ਤੂੰ ਤੇ ਚੰਗਾ ਭਲਾ ਖਾਂਦਾ ਪੀਂਦਾ ਅਮੀਰ ਸੈਂ।
ਅੱਲਾ। ਓਏ ਹੋਏ ਹੋਏ ਹੋਏ।
ਉਹਨੇ ਕਿਹਾ, ਤੂੰ ਇੱਥੇ ਕਿਤੇ, ਤੈਨੂੰ ਤੇ ਮੈਂ ਜੰਗਲ 'ਚ ਛੱਡ ਆਇਆ ਸਾਂ,
ਹਾਂ, ਕਿ ਤੇਰਾ ਤੇ ਵਾ- ਵਾਲੀ ਵਾਰਸੀ ਕੋਈ ਨਹੀਂ ਸੀਗਾ।
ਵਾਲੀ ਵਾਰਿਸ ਹੀ ਕੋਈ ਨਹੀਂ ਸੀ। ਉਹਨੇ ਕਿਹਾ, ਮੈਂ ਉਸ ਬਾਬੇ ਦੇ ਘਰ ਗਈ ਸਾਂ ਜਿਹਦੇ ਤਨ ਦੇ ਉੱਤੇ ਕੱਪੜਾ ਵੀ ਨਹੀਂ ਸੀ ਹੈ, ਤੇ ਮੈਂ ਆਪਣੀ ਅਕਲ ਨਾਲ, ਜ਼ਹਾਨਤ ਨਾਲ ਅੱਜ ਉਹ ਬਾਬਾ ਗੱਡੀਆਂ ਤੇ ਚੜਿਆ ਫਿਰਦਾ, ਉਹ ਮੇਰਾ ਪਿਓ ਵਾ, ਤੇ ਤੂੰ ਜਿਹੜਾ ਵਾ ਤੂੰ ਐਵੇਂ ਕਿਵੇਂ ਹੋ ਗਿਆ?
ਹਾਏ ਹਾਏ ਹਾਏ। ਹਾਂ, ਨਸਲੀ ਸੀ ਨਾ। ਹਾਂ,
ਉਹਨੇ ਕਿਹਾ, ਮੈਂ ਜਿਹਦੇ ਨਾਲ ਕੀਤਾ ਸੀ ਉਹ ਅਯਾਸ਼ ਨਿਕਲੀ, ਉਹਨੇ ਮੇਰੇ ਘਰ ਨੂੰ ਘਰ ਨਹੀਂ ਸਮਝਿਆ ਹੈ, ਤੇ ਮੇਰਾ ਸਾਰਾ ਕੁਛ ਜਿਹੜਾ ਨਾ ਤਬਾਹੋ ਬਰਬਾਦ ਹੋ ਗਿਆ।
ਹੰਕਾਰੀ। ਮੈਂ ਮੇਰਾ ਘਰ ਸੂਈ ਦੇ ਨੱਕੇ 'ਚ ਵੀ ਤਬਾਹ ਕਰ ਛੜਿਆ। ਹਾਂ, ਇਹੀ ਤੇ ਗੱਲ।
ਇਹ ਚੀਜ਼ ਹੈ। ਇੱਥੋਂ ਉਹਨਾਂ ਨੇ ਫਿਰ ਕਹਾਣੀ ਸੁਣਾਈ ਤੇ ਵਾਕਈ ਮੈਂ ਕਿਹਾ ਕਿ ਵਾਕਈ ਇੱਕ ਔਰਤ ਬਣਾਉਣ ਤੇ ਆਏ ਤੇ ਨਿੱਕੀ ਜਿਹੀ ਚੀਜ਼ ਤੋਂ ਵੀ ਬਣਾ ਛੱਡਦੀ ਹੈ ਬੰਦੇ ਨੂੰ, ਤੇ ਉਜਾੜਨ ਤੇ ਆਏ ਤੇ ਸੂਈ ਦੇ ਨੱਕੇ ਤੋਂ ਵੀ ਉਜਾੜ ਛੱਡਦੀ ਹੈ।
ਬੇਸ਼ੱਕ, ਕੋਈ ਸ਼ੱਕ ਨਹੀਂ। ਕਈ ਦਫਾ ਨਾ, ਕਈ ਦਫਾ ਇੰਜ ਹੁੰਦਾ ਹੁੰਦਾ ਸੀ ਨਾ ਕਿ ਮੈਂ ਕਈ ਦਫਾ ਲੜਨਾ, ਕਿਉਂਕਿ ਮੈਂ ਇੱਕ ਤਨਖਾਹ, ਇੱਕ ਲਿਮਿਟਿਡ ਸੈਲਰੀ ਹੈ, ਠੀਕ ਹੈ, ਠੀਕ ਹੈ, ਉਹਦੇ ਵਿੱਚ ਮੈਂ ਇਹਨੂੰ ਕਿਹਾ ਸੀਗਾ ਕਿ ਭਾਈ ਆਹ ਖਰਚਾ ਤੂੰ ਕਰਨਾ ਹੈ। ਅੱਛਾ, ਇਹਨੇ ਨਾ ਬੜਾ ਸੋਹਣਾ ਮਤਲਬ ਕਿ ਉਹਦੇ 'ਚ ਮੈਨੇਜ ਵੀ ਕਰ ਲੈਣਾ। ਔਰਤ ਨੂੰ ਪਤਾ ਹੈ ਕਿ ਘਰ ਕਿਵੇਂ ਚਲਾਉਣਾ ਹੈ, ਮੈਨੇਜ ਕਿਵੇਂ ਕਰਨਾ ਹੈ। ਔਰ ਮੈਂ ਤਾਂ ਇੱਕ ਵਾਰੀ ਆਇਆ, ਮੈਂ ਕਿਹਾ ਲੈ ਇੰਨੇ 'ਚ ਤਾਂ ਹਰ ਕੋਈ ਚਲਾ ਲੈਂਦਾ, ਮੈਂ ਚਲਾਉਣਾ। ਉਹ ਯਕੀਨ ਮੰਨੋ, ਇੱਕ ਕਹਿੰਦੀ ਤੂੰ ਇੱਕ ਮਹੀਨਾ ਤੂੰ ਚਲਾ ਕੇ ਵੇਖ, ਠੀਕ ਹੈ ਜੀ। ਔਰ ਯਕੀਨ ਮੰਨੋ, ਮੈਂ ਉਸ ਮਹੀਨੇ ਘਰ ਕੀ ਚਲਾਇਆ, ਮੇਰੇ ਤੇ ਕਰਜ਼ਾ ਚੜ੍ਹ ਗਿਆ, ਠੀਕ ਹੈ। ਕਿਉਂ? ਮੈਨੂੰ ਨਹੀਂ ਪਤਾ ਯਾਰ ਕਿਹੜੀ ਚੀਜ਼ ਕਿੰਨੀ ਲਿਆਣੀ ਹੈ, ਕਿ ਇਹ ਕੰਮ ਕਿਵੇਂ ਕਰਨਾ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਇਹ ਇਹ ਤੋਂ ਮੁਰਾਦ ਇਹ ਨਹੀਂ, ਇਹ ਤੋਂ ਮੁਰਾਦ ਕਿ ਜਿਹੜੀਆਂ ਸੋਬਰ ਘਰ ਵਾਲੀਆਂ ਨੇ, ਜਿਹੜੀਆਂ ਕਿ ਆਪਣੇ ਮਕਾਨ ਨੂੰ ਘਰ ਬਣਾਈ ਬੈਠੀਆਂ ਨੇ, ਠੀਕ ਹੈ, ਹੋਰ ਉਹਨਾਂ ਨੂੰ ਪਤਾ ਹੈ ਕਿ ਮੈਨੇਜ ਕਿਵੇਂ ਕਰਨਾ ਹੈ।
ਔਰ ਬਿਲਕੁਲ।
ਅਯਾਸ਼ ਲੈ ਲੋਗੇ ਨਾ, ਠੀਕ ਹੈ, ਤੇ ਅਯਾਸ਼ ਤੇ ਸਮਝ ਲਓ ਤੁਹਾਡਾ ਸੂਈ ਦਾ ਨੱਕਾ ਕਿ ਉਹਨੇ ਵੈਸੇ ਹੀ ਤੁਹਾਡਾ ਤਬਾਹ ਕਰ ਦੇਣਾ। ਤੇ ਜੇ ਕੋਈ ਸੋਬਰ ਖਾਨਦਾਨੀ ਨਸਲੀ ਲੋਗੇ ਨਾ, ਠੀਕ ਹੈ, ਤੇ ਉਹ ਸੂਈ ਦੇ ਨੱਕੇ ਦੇ ਵਿੱਚੋਂ ਵੀ ਤੁਹਾਡਾ ਘਰ ਬਣਾ ਦੇਗੀ, ਉਜਾੜੇਗੀ ਨਹੀਂ ਹੈ।
ਬਣਾ ਦੇਗੀ।
ਠੀਕ ਹੈ।
ਉਹਨਾਂ ਦੀ ਮੈਨੂੰ ਉਹ ਮਿਸਾਲ ਇੰਨੀ ਸੋਹਣੀ ਲੱਗੀ ਨਾ, ਤੇ ਮੈਂ ਕਿਹਾ ਉਹਨਾਂ ਨੇ ਬਹੁਤ ਸੋਹਣੀ ਕਿ ਵਾਕਈ ਹੀ ਕਿ ਉਹਨਾਂ ਨੇ ਦੱਸਿਆ ਕਿ ਇੱਕ ਘਰ ਗ੍ਰਸਤੀ ਵਾਲੀ ਜਿਹੜੀ ਔਰਤ ਹੁੰਦੀ ਹੈ ਬਹੁਤ ਕੁਝ ਬਣਾ ਸਕਦੀ ਹੈ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ। ਬੇਸ਼ੱਕ, ਬੇਸ਼ੱਕ।
ਤੇ ਵੇਖੋ ਕਿਵੇਂ ਗਰੀਬ ਤੋਂ ਨੇ ਉਸ ਬੰਦੇ ਨੂੰ ਮਹਿਲਾਂ ਤੇ ਲੈ ਗਏ।
ਯਾਰ ਮੈਂ ਨਾ ਮੈਂ ਇੱਕ ਚੀਜ਼ ਕਹਿਣਾ ਨਾ ਨਾ ਕਿ ਜਿਹੜੀਆਂ ਇਹ ਘਰੋਂ ਭੱਜਦੀਆਂ ਨੇ ਨਾ, ਠੀਕ ਹੈ, ਦੇਖੋ ਮੈਨੂੰ ਇੱਕ ਤੇ ਸਭ ਤੋਂ ਪਹਿਲੇ ਇਹ ਗੱਲ ਗਲਤ ਹੈ ਜਿਹੜਾ ਘਰੋਂ ਭੱਜਣਾ। ਦੂਸਰਾ ਕਿ ਤੁਸੀਂ ਇੱਕ ਚਾਰ ਦਿਨ ਦੀ ਯਾਰੀ, ਠੀਕ ਹੈ ਜੀ, ਚਾਰ ਦਿਨ, ਛੇ ਦਿਨ, ਅੱਠ ਦਿਨ, ਸ਼ਾਇਦ ਮਹੀਨਾ, ਸਾਲ, ਬੇਵਫਾਈ ਕਿਹਦੇ ਨਾਲ ਕਰਦੇ ਨੇ? ਜਿਨ੍ਹਾਂ ਨੇ ਢਿੱਡੋਂ ਜੰਮਿਆ, ਜਿਨ੍ਹਾਂ ਨੇ ਪਾਲ ਪੋਸ ਕੇ ਅੱਜ ਇਸ ਕਾਬਲ ਕੀਤਾ।
ਬਿਲਕੁਲ।
ਜੇ ਉਹਨਾਂ ਦੀਆਂ ਨਹੀਂ ਰਹੀਆਂ ਤੇ ਰਹਿਣੀਆਂ ਤੁਹਾਡੀਆਂ ਵੀ ਨਹੀਂ ਹੈ, ਠੀਕ ਹੈ।
ਤੁਹਾਡੀਆਂ ਵੀ ਨੇ, ਬਿਲਕੁਲ।
ਉਹ ਅੱਲਾ ਮਾਫ ਕਰੇ, ਉਹ ਜੀ ਤੋਂ ਅਹ, ਰੱਬ ਜਿਹੜਾ ਨਾ ਪਨਾਹ ਹੀ ਦੇਵੇ। ਤੇ ਬਾਕੀ ਕਿਹੋ ਜਿਹੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਹਾਸਾ ਤੇ ਆਪਾਂ ਵੀਡੀਓ ਦੇ ਵਿੱਚ ਵੇਖਿਆ, ਬਟ ਇਹ ਵੇ ਕਿ ਇਕਰਾ ਨੇ ਜਿਹੜੀ ਗੱਲ ਸੁਣਾਈ, ਇਹ ਗੱਲ ਬਹੁਤ ਵਧੀਆ ਔਰ ਸੋਬਰ ਗੱਲ ਸੀ। ਬੜਿਆਂ ਦੇ ਦਿਮਾਗ ਨੂੰ ਨਾ ਹਿਲਾਉਣ ਵਾਲੀ ਗੱਲ ਹੈ ਕਿ ਨਹੀਂ ਯਾਰ, ਗੱਲ ਬਹੁਤ ਵਧੀਆ ਹੈ, ਠੀਕ ਹੈ। ਔਰ ਤਾਂ ਹੀ ਤੇ ਕਹਿੰਦੇ ਨੇ ਕਿ ਸਿਆਣੇ ਬੰਦਿਆਂ ਕੋਲ ਬੈਠੋਗੇ ਨਾ ਤੇ ਤੁਹਾਨੂੰ ਸਿਆਣੀ ਮੱਤ ਲੱਭੇਗੀ, ਬੇਅਕਲਾਂ ਕੋਲ ਬੈਠੋਗੇ ਤੁਹਾਨੂੰ ਬ- ਹਾਂ, ਬਹੁਤ
ਹਾਂ, ਉਹਨਾਂ ਨੇ ਜਿਵੇਂ ਸੁਣਾਈ, ਮੈਂ ਖੁਦ ਆਪ ਬਹੁਤ ਇੰਸਪਾਇਰ ਹੋਈ ਉਹਨਾਂ ਤੋਂ। ਮੈਂ ਖੁਦ ਆਪ ਇੰਸਪਾਇਰ ਹੋਈ ਉਹਨਾਂ ਤੋਂ ਨਾ ਕਿ ਉਹਨਾਂ ਨੇ ਜਿਵੇਂ ਗੱਲ ਸੁਣਾਈ, ਮੈਂ ਕਿਹਾ ਵਾਕਈ ਇੱਕ ਉਹਨਾਂ ਨੇ ਬਿਲਕੁਲ ਸਹੀ ਰਿਐਲਿਟੀ ਦੱਸੀ ਹੈ ਕਿ ਡਿਪੈਂਡ ਹੀ ਔਰਤ ਦੇ ਉੱਤੇ ਕਰਦਾ ਵਾ।
ਬਿਲਕੁਲ ਔਰਤ ਤੇ ਘਰ, ਔਰਤ ਹੀ ਘਰ ਬਣਾਉਂਦੀ ਹੈ ਯਾਰ, ਠੀਕ ਹੈ।
ਬਿਲਕੁਲ।
ਬਾਕੀ ਕਿਹੋ ਜਿਹੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।